ਵਿਚਾਰ ਅੱਜ ਜੋ ਕਰਨੀ ਹੈ ਭੰਗਾਣੀ ਦੇ ਜੰਗ ਦੀ। ਭੰਗਾਣੀ ਦਾ ਯੁੱਧ ਜਿਹੜਾ ਪਹਿਲਾ ਯੁੱਧ ਸੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਸਾਧ ਸੰਗਤ ਜੀ, ਹਮੇਸ਼ਾ ਹੀ ਦੁਨੀਆ ਦੇ ਵਿੱਚ ਜੰਗ ਹੁੰਦੀ ਹੈ, ਤਿੰਨ ਵਜ੍ਹਾ ਜਿਹੜੀਆਂ ਉਹਦੀਆਂ ਬਣਦੀਆਂ ਜ਼ਿਆਦਾ, ਜ਼ਰ, ਜ਼ੋਰੂ ਤੇ ਜ਼ਮੀਨ। ਮਾਇਆ ਧਨ ਦੀ ਖਾਤਰ, ਜ਼ਮੀਨ ਦੀ ਖਾਤਰ ਤੇ ਪਿਆਰਿਓ ਇਸਤਰੀ ਦੀ ਖਾਤਰ। ਇਹ ਤਿੰਨ ਵਜ੍ਹਾ ਜਿਹੜੀਆਂ ਨੇ ਜ਼ਿਆਦਾਤਰ ਜੰਗ ਇਹਨਾਂ ਵਜ੍ਹਾ ਦੇ ਕਰਕੇ ਹੁੰਦੀ ਆਈ ਹੈ। ਪਰ ਇਹਨਾਂ ਤਿੰਨਾਂ ਦੇ ਵਿੱਚੋਂ ਜੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਜੰਗ ਲੜੀ ਹੈ ਨਾ, ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਕਾਰਨ ਨਹੀਂ ਹੈਗਾ। ਨਾ ਕਿਸੇ ਜ਼ਮੀਨ ਦੀ ਖਾਤਰ ਗੁਰੂ ਸਾਹਿਬ ਨੇ ਜੰਗ ਲੜੀ ਤੇ ਨਾ ਹੀ ਪਿਆਰ, ਕਿਉਂਕਿ ਹਮੇਸ਼ਾ ਹੀ ਜੰਗ ਹੁੰਦੀ ਹੈ ਕਿਸੇ ਦੀ ਜ਼ਮੀਨ ਨੂੰ ਹੜਪਣ ਵਾਸਤੇ। ਮਹਾਰਾਜ ਨੇ ਜੰਗ ਕੀਤੀ, ਜ਼ਮੀਨ ਦੇ ਉੱਪਰ ਕਬਜ਼ਾ ਵੀ ਹੋ ਗਿਆ, ਪਰ ਗੁਰੂ ਸਾਹਿਬ ਨੇ ਉਸ ਜ਼ਮੀਨ ਨੂੰ ਸਾਂਭਿਆ ਨਹੀਂ, ਉਸ ਜ਼ਮੀਨ ਨੂੰ ਆਪਣੇ ਹੱਥ ਵਿੱਚ ਨਹੀਂ ਕੀਤਾ, ਉਸ ਅਸਥਾਨ ਨੂੰ ਪਿਆਰਿਓ ਕਬਜ਼ੇ ਵਿੱਚ ਨਹੀਂ ਕੀਤਾ। ਜਿੱਤਣ ਤੋਂ ਬਾਅਦ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ, ਕਿਉਂਕਿ ਇਹ ਜੰਗ ਜ਼ਮੀਨ ਦੇ ਵਾਸਤੇ ਹੈ ਹੀ ਨਹੀਂ। ਜੇਕਰ ਫਿਰ ਦੂਜਾ ਆਪਾਂ ਪਹਿਲੂ ਲੈ ਲਈਏ ਜ਼ੋਰੂ, ਇਸਤਰੀ ਦੇ ਖਾਤਰ, ਉਹ ਵੀ ਨਹੀਂ ਪਿਆਰਿਓ। ਜ਼ਮੀਨ ਤੇ ਇਸਤਰੀ ਤੇ ਨਾਲ ਧਨ ਦੌਲਤ ਦੀ ਖਾਤਰ ਕਿ ਕਿਸੇ ਦਾ ਧਨ ਖੋਹਣਾ ਆ, ਉਹਦੀ ਖਾਤਰ ਵੀ ਨਹੀਂ। ਮਹਾਰਾਜ ਕਹਿੰਦੇ ਇਹਨਾਂ ਵਜ੍ਹਾ ਕਰਕੇ ਆਪਾਂ ਜੰਗ ਕਿਉਂ ਹੋਈ, ਉਹ ਆਪਾਂ ਗੁਰੂ ਸਾਹਿਬ ਦੇ ਬਚਨ ਪੜ੍ਹਦੇ ਹਾਂ। ਕੱਲ੍ਹ ਮੈਂ ਬੇਨਤੀ ਕੀਤੀ ਸੀ, ਮਹਾਰਾਜ ਕਹਿੰਦੇ ਫਤਿਹ ਸ਼ਾਹ ਕੋਪ ਬੜ ਰਾਜਾ, ਲੋਹ ਪਰਿਓ ਹਮ ਸਿਓ ਬਿਨ ਕਾਜਾ। ਮਹਾਰਾਜ ਕਹਿੰਦੇ ਫਤਿਹ ਸ਼ਾਹ ਰਾਜਾ ਜਿਹੜਾ ਹੈ, ਬਿਨਾਂ ਕੰਮ ਤੋਂ ਹੀ ਐਵੇਂ ਬੇਵਜ੍ਹਾ ਹੀ ਸਾਡੇ ਨਾਲ ਪਾਤਸ਼ਾਹ ਕਹਿੰਦੇ ਜੰਗ ਕਰਨ ਆ ਗਿਆ। ਤੇ ਮੈਂ ਬੇਨਤੀ ਕੀਤੀ ਪਿਆਰਿਓ, 50 ਸਿੱਖ ਨੇ ਸਿਰਫ, ਸਿਰਫ ਤੇ 50 ਸਿੱਖ ਨੇ ਗੁਰੂ ਸਾਹਿਬ ਦੇ ਕੋਲ, ਜਿਹੜੇ ਜੰਗ ਵਾਸਤੇ ਮਹਾਰਾਜ ਨੇ ਯੋਧੇ ਤਿਆਰ ਕੀਤੇ ਨੇ। ਤੇ ਉਧਰੋਂ 80,000 ਦੀ ਫੌਜ, ਫਤਿਹ ਸ਼ਾਹ ਰਾਜਾ ਜਿਹੜਾ ਏ, ਹਰੀ ਚੰਦ ਰਾਜਾ ਜਿਹੜਾ ਏ, ਇਹ ਸਾਰੇ ਇਕੱਠੇ ਹੋ ਕੇ 80,000 ਦੀ ਫੌਜ ਲੈ ਕੇ ਮਹਾਰਾਜ ਨੂੰ ਆਣ ਪਏ ਘੇਰਾ ਪਾ ਲਿਆ। ਤੇ ਮੈਂ ਬੇਨਤੀ ਕੀਤੀ ਕਿ ਗੁਰੂ ਸਾਹਿਬ ਨੂੰ ਪਤਾ ਸੀ ਭੀਮ ਚੰਦ ਜਿਹੜਾ ਆ, ਉਹ ਵੀ ਮਹਾਰਾਜ ਨਾਲ ਪਿਆਰਿਓ ਖਾਰ ਖਾਂਦਾ ਏ, ਗੁਰੂ ਸਾਹਿਬ ਦੇ ਨਾਲ ਈਰਖਾ ਰੱਖਦਾ ਏ ਤੇ ਉਹਨੇ ਜ਼ਰੂਰ ਜੰਗ ਕਰਨੀ ਹੀ ਕਰਨੀ, ਭਾਵੇਂ ਕੁਝ ਵੀ ਹੋ ਜਾਵੇ। ਇਸੇ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਫਿਰ ਸਾਧ ਸੰਗਤ ਜੀ ਫੌਜ ਤਿਆਰ ਕਰਨੀ ਸ਼ੁਰੂ ਕਰ ਦਿੱਤੀ। ਪੀਰ ਬੁੱਧੂ ਸ਼ਾਹ ਜੀ ਨੇ ਪਿਆਰਿਓ 500 ਨੌਕਰ ਜਿਹੜਾ ਆ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਫੌਜ ਵਿੱਚ ਭਰਤੀ ਕਰਵਾਇਆ। ਕੌਣ ਸੀ? ਪਠਾਣ, ਹਯਾਤ ਖਾਂ ਵਰਗੇ। ਇਹ ਸਾਰੇ ਪਿਆਰਿਓ ਔਰੰਗਜ਼ੇਬ ਦੀ ਫੌਜ ਵਿੱਚ ਸਿਪਾਹੀ ਸਨ। ਉਹਨੇ ਇਹਨਾਂ ਨੂੰ ਬਾਹਰ ਕੱਢ ਦਿੱਤਾ ਹੋਇਆ ਸੀ ਆਪਣੀ ਫੌਜ ਵਿੱਚੋਂ। ਇਹ ਪੀਰ ਬੁੱਧੂ ਸ਼ਾਹ ਕੋਲ ਆਏ ਸਨ ਸਢੌਰੇ, ਇਹਨਾਂ ਨੂੰ ਆਖਿਆ ਸੀ ਕਿ ਸਾਨੂੰ ਕੋਈ ਕੰਮ ਦਵਾਓ, ਤੇ ਪੀਰ ਬੁੱਧੂ ਸ਼ਾਹ ਜੀ ਨੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਕੇ ਇਹਨਾਂ ਨੂੰ ਤਨਖਾਹਾਂ ਤੇ ਨੌਕਰ ਰਖਵਾ ਦਿੱਤਾ। ਇਹ ਇੱਥੇ ਪਿਆਰਿਓ ਸਾਰੇ ਗੁਰੂ ਘਰ ਦੇ ਵਿੱਚ ਲੰਗਰ ਪ੍ਰਸ਼ਾਦਾ ਛਕਦੇ ਸਨ, ਇੱਥੇ ਅਖਾੜਿਆਂ ਦੇ ਵਿੱਚ ਜਿਹੜੇ ਆਪਣੇ ਜੌਹਰ ਦਿਖਾਉਂਦੇ ਸਨ। ਇੱਥੇ ਕੁਝ ਸਮਾਂ ਇਹ ਰਹੇ ਨੇ ਮਹਾਰਾਜ ਦੇ ਕੋਲ।
ਹੁਣ ਗੁਰੂ ਸਾਹਿਬ ਦੇ ਕੋਲ ਉਹ 500 ਜਵਾਨ ਪਠਾਣ ਜਿਹੜੇ ਸੂਰਮੇ ਸਨ, ਉਹ ਸਨ ਮਹਾਰਾਜ ਦੇ ਨਾਲ, ਤੇ ਉਦਾਸੀ ਕਿਰਪਾਲ ਚੰਦ ਜਿਹੜਾ ਆ, ਉਹਨਾਂ ਦੇ ਨਾਲ ਉਦਾਸੀ ਸਾਧੂ ਜਿਹੜੇ ਨੇ 500, ਉਹ ਸਨ ਨਾਲ। ਇਹ ਕੁਝ ਕੁ ਗਿਣਤੀ ਦੇ ਸਿੱਖ ਨੇ ਗੁਰੂ ਸਾਹਿਬ ਜੀ ਦੇ ਕੋਲ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਸ ਸਤਿਗੁਰਾਂ ਦੇ ਭੂਆ ਬੀਬੀ ਵੀਰੋ ਦੇ ਪੰਜ ਪੁੱਤਰ ਨੇ, ਸੰਗੋ ਸ਼ਾਹ, ਜੀਤ ਮੱਲ ਹੋਣੀਂ। ਇਹ ਪੰਜ ਭਰਾ ਨੇ ਜਿਹੜੇ ਗੁਰੂ ਸਾਹਿਬ ਨੂੰ ਬੜਾ ਪਿਆਰ ਕਰਦੇ ਨੇ, ਦਿਲੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸਨੇਹ ਰੱਖਦੇ ਆ। ਪਿਆਰਿਓ, ਇਹ ਸਾਰੇ ਤਿਆਰ ਸਨ ਤੇ ਗੁਰੂ ਸਾਹਿਬ ਨੂੰ ਪਤਾ ਲੱਗਾ ਏ ਕਿ ਫਤਿਹ ਸ਼ਾਹ ਜਿਹੜਾ ਏ, ਉਹ ਹੁਣ ਭੀਮ ਚੰਦ ਦੀ ਰਾਏ ਲੈ ਕੇ ਬਾਕੀ ਜਿਹੜੇ ਨੇ ਕੁੱਲੂਪਤੀ ਰਾਜੇ ਜਿਹੜੇ ਨੇ ਸਾਰਿਆਂ ਨੂੰ ਮਿਲਾ ਕੇ ਵੱਡੀ ਭਾਰੀ ਫੌਜ ਲੈ ਕੇ ਆ ਰਿਹਾ। ਸਲਾਹ ਕੀਤੀ ਗਈ ਕਿ ਆਪਾਂ ਪਾਉਂਟੇ ਸਾਹਿਬ ਦੇ ਵਿੱਚ ਇਹ ਜੰਗ ਨਹੀਂ ਹੋਣ ਦੇਣੀ, ਕਿਉਂਕਿ ਨਵਾਂ ਨਗਰ ਵਸਿਆ, ਬੜਾ ਸੋਹਣਾ ਰਮਣੀਕ ਸਥਾਨ ਏ, ਲੋਕਾਂ ਦਾ ਕੋਈ ਨੁਕਸਾਨ ਨਾ ਹੋਵੇ, ਇਸ ਨਗਰ ਦਾ ਕੋਈ ਨੁਕਸਾਨ ਨਾ ਹੋਵੇ। ਮਹਾਰਾਜ ਨੇ ਆਖਿਆ ਕੋਈ ਵਧੀਆ ਜਗ੍ਹਾ ਵੇਖੀ ਜਾਵੇ। ਤੇ ਭਾਈ ਦਇਆ ਰਾਮ ਬ੍ਰਾਹਮਣ ਜਿਹੜਾ ਏ, ਸਾਧ ਸੰਗਤ ਜੀ, ਸੂਰਮਾ ਸੀ, ਉਹਨੇ ਸਲਾਹ ਦਿੱਤੀ, ਭਾਈ ਸੰਗੋ ਸ਼ਾਹ ਨੇ ਸਲਾਹ ਦਿੱਤੀ, ਸਾਰਿਆਂ ਨੇ ਆਖਿਆ, ਮਾਲਕ ਜੀ, ਅਸੀਂ ਥਾਂ ਵੇਖੀ ਹੈ, ਇੱਥੋਂ 6 ਕੋਹ ਦੀ ਦੂਰੀ ਤੇ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਇੱਕ ਨਗਰ ਗ੍ਰਾਮ ਆ, ਉੱਥੇ ਭੰਗਾਣੀ ਨਾਮ ਦਾ ਥਾਂ ਏ। ਪਾਤਸ਼ਾਹ, ਜੇ ਤੁਹਾਡਾ ਹੁਕਮ ਹੋਵੇ ਤੇ ਮਹਾਰਾਜ ਉੱਥੇ ਆਪਾਂ ਉਹਨਾਂ ਨੂੰ ਰੋਕੀਏ। ਉਹਨਾਂ ਨੇ ਹਮਲਾ ਕਰਨਾ, ਉਧਰ ਦੀ ਆਉਣਾ ਏ, ਸਾਡੇ ਪਾਉਂਟਾ ਸਾਹਿਬ ਤੇ ਹਮਲਾ ਕਰਨਾ ਹੈ, ਪਰ ਮਹਾਰਾਜ ਕਿਉਂ ਨਾ ਉਸ ਭੰਗਾਣੀ ਦੇ ਥਾਂ ਤੇ ਉਹਨਾਂ ਨੂੰ ਰੋਕਿਆ ਜਾਵੇ। ਗੁਰੂ ਸਾਹਿਬ ਨੇ ਆਖਿਆ, ਜੇ ਵਧੀਆ ਜਗ੍ਹਾ ਹੈ, ਟਿਕਾਣਾ ਸੋਹਣਾ ਹੈ, ਕਿਉਂਕਿ ਪਿਆਰਿਓ, ਜੰਗ ਦੇ ਰਣਨੀਤੀ ਵਾਸਤੇ ਮੈਦਾਨ ਗੁਰੂ ਸਾਹਿਬ ਹਰ ਵਾਰੀ ਵੇਖਦੇ ਸਨ ਵਧੀਆ। ਘੱਟ ਗਿਣਤੀ ਜਿਹੜੀ ਆ ਬਹੁਤਿਆਂ ਦੇ ਸਾਹਮਣੇ ਕਿਉਂ ਟਿਕਦੀ ਸੀ? ਕਿਉਂਕਿ ਮਹਾਰਾਜ ਮੈਦਾਨ ਵੇਖ ਲੈਂਦੇ ਸੀ, ਕਿਲ੍ਹਾ ਬਣਾ ਲੈਂਦੇ ਸੀ ਉਸ ਥਾਂ ਨੂੰ ਕਿ ਕਿਲ੍ਹੇ ਦੇ ਵਿੱਚ ਜੰਗ ਜਿਹੜੀ ਵਧੀਆ ਹੋ ਸਕੇ। ਇਸ ਕਰਕੇ ਉੱਚੀ ਜਗ੍ਹਾ, ਇੱਕ ਤੇ ਉੱਥੇ ਪਾਣੀ ਦੀ ਕਿੱਲਤ ਨਾ ਆਵੇ, ਦੂਜਾ ਜਿਹੜਾ ਕੋਈ ਸਿੱਖ ਸਿੰਘ ਜ਼ਖਮੀ ਹੁੰਦਾ ਆ, ਉਹਦੀ ਸੰਭਾਲ ਕੀਤੀ ਜਾ ਸਕੇ। ਇਹ ਸਾਰੇ ਪਹਿਲੂ ਵੇਖ ਲੈਂਦੇ ਸੀ ਗੁਰੂ ਸਾਹਿਬ ਜੀ। ਯੁੱਧ ਨੀਤਕ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਬੜੇ ਤਕੜੇ ਸਨ, ਉਹਨਾਂ ਦਾ ਸਾਨੀ ਇਸ ਪੱਖੋਂ ਵੀ ਕੋਈ ਨਹੀਂ ਸੀ ਪਿਆਰਿਓ। ਰਣ ਦੀ ਨੀਤੀ, ਯੁੱਧ ਦੀ ਨੀਤੀ ਗੁਰੂ ਸਾਹਿਬ ਨੇ ਤਿਆਰ ਕੀਤੀ ਹੈ ਤੇ ਪਾਤਸ਼ਾਹ ਜੀ ਨੇ ਛੋਟਾ ਜਿਹਾ ਜਥਾ ਜਿਹੜਾ ਆ ਫਤਿਹ ਸ਼ਾਹ ਵੱਲ ਭੇਜ ਦਿੱਤਾ ਕਿ ਉੱਥੋਂ ਉਹ ਸੂਹ ਲੈਂਦੇ ਰਹਿਣ ਤੇ ਇੱਧਰ ਭੇਜਦੇ ਰਹਿਣ, ਉਹਨਾਂ ਦੀਆਂ ਤਿਆਰੀਆਂ ਬਾਰੇ ਦੱਸਦੇ ਰਹਿਣ। ਇੱਕ ਜਥਾ ਗੁਰੂ ਸਾਹਿਬ ਨੇ ਭੇਜ ਦਿੱਤਾ, ਜੋ ਸਾਜੋ ਸਮਾਨ ਚਾਹੀਦਾ ਸੀ ਸਾਰਾ ਭੰਗਾਣੀ ਦੇ ਜੰਗ ਦੇ ਵਿੱਚ, ਉਹ ਦੇ ਕੇ ਕਿ ਤੁਸੀਂ ਜਾਓ ਤੇ ਜਾ ਕੇ ਮੈਦਾਨ ਦੇ ਵਿੱਚ ਆਪਣਾ ਡੇਰਾ ਜਿਹੜਾ ਕਰ ਲਓ, ਜਿੱਥੇ ਜਿੱਥੇ ਜੋ ਜੋ ਸਮਾਨ ਟਿਕਾਉਣਾ ਹੈ ਸਾਰਾ ਟਿਕਾ ਲਓ ਜੰਗ ਦਾ ਸਾਹਮਣਾ ਕਰਨ ਵਾਸਤੇ। ਇਹ ਜਥਾ ਚਲਿਆ ਗਿਆ, ਇਹਨਾਂ ਨੇ ਜਾ ਕੇ ਆਪਣੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਇੱਧਰ ਕਲਗੀਧਰ ਪਾਤਸ਼ਾਹ ਜੀ, ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਨੂੰ ਪਤਾ ਲੱਗਾ ਕਿ ਪਠਾਣ ਜਿਹੜੇ ਨੇ ਉਹ ਛੁੱਟੀ ਮੰਗਣ ਆਏ ਨੇ। ਉਹ ਕਹਿੰਦੇ ਨੇ, ਮਹਾਰਾਜ ਸਾਨੂੰ ਛੁੱਟੀ ਦੇ ਦਿਓ। ਸਿੱਖ ਬੜੇ ਹੈਰਾਨ ਹੋਏ ਕਿ ਜੰਗ ਦਾ ਵੇਲਾ ਆ ਗਿਆ, ਉੱਪਰ ਸਿਰ ਤੇ ਪਹੁੰਚ ਗਿਆ ਤੇ ਇਹ ਛੁੱਟੀ ਮੰਗ ਰਹੇ ਨੇ। ਕੁਝ ਖਾਲਸੇ ਸਿੰਘਾਂ ਨੇ, ਕੁਝ ਸਿੰਘਾਂ ਨੇ ਆਖਿਆ, ਭਾਈ ਜੇਕਰ ਤੁਹਾਨੂੰ ਤਨਖਾਹ ਚਾਹੀਦੀ ਹੈ ਤੇ ਵੱਧ ਕਰ ਦਾਂਗੇ। ਇੱਥੋਂ ਤੱਕ ਲਿਖਿਆ ਇਤਿਹਾਸ ਵਿੱਚ ਕਿ ਸਿੰਘਾਂ ਨੇ ਆਖਿਆ ਕਿ ਤੁਹਾਨੂੰ ਤੁਹਾਡੀ ਤਨਖਾਹ ਨਾਲੋਂ ਪੰਜ ਗੁਣਾ ਵੱਧ ਤਨਖਾਹ ਦੇਵਾਂਗੇ, ਸੰਗੋ ਸ਼ਾਹ ਨੇ ਆਖਿਆ ਕਿ ਤੁਹਾਨੂੰ ਇੱਕ ਇੱਕ ਢਾਲ ਮੋਹਰਾਂ ਦੀ ਭਰ ਕੇ ਵੀ ਦੇ ਦਾਂਗੇ, ਪਰ ਮੈਦਾਨ ਛੱਡ ਕੇ ਨਾ ਜਾਓ। ਮੰਨੇ ਨਾ, ਕਹਿੰਦੇ ਜਾਣਾ ਆ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਭਾਈ ਸੰਗੋ ਸ਼ਾਹ ਕਹਿਣ ਲੱਗਾ, ਮਹਾਰਾਜ, ਜੇ ਤੁਹਾਡੀ ਆਗਿਆ ਹੋਵੇ, ਲੁੱਟ ਖੁੱਟ ਕੇ, ਮਾਰ ਕੁੱਟ ਕੇ ਤੇ ਭਜਾ ਦਈਏ। ਗੁਰੂ ਸਾਹਿਬ ਕਹਿਣ ਲੱਗੇ, ਨਹੀਂ, ਲੁੱਟੋ ਮਾਰੋ ਨਾ, ਜਾਣ ਦਿਓ। ਕਹਿੰਦੇ ਨੇ ਚਲੇ ਗਏ ਇਹ ਸਾਰੇ। ਇੱਥੋਂ ਕਹਿ ਕੇ ਗਏ ਨੇ, ਮਹਾਰਾਜ, ਅਸੀਂ ਆਪਣੇ ਘਰਾਂ ਨੂੰ ਜਾਣਾ ਹੈ। ਤੇ ਜਮਨਾ ਪਾਰ ਕਰਦਿਆਂ ਸਾਰ ਹੀ ਪਿਆਰਿਓ ਫਤਿਹ ਸ਼ਾਹ ਵੱਲ ਨੂੰ ਹੋ ਪਏ। ਇੱਕ ਤੇ ਹੁਣ ਪਿਆਰਿਓ ਇਹ ਆ ਕਿ 500 ਜਵਾਨ ਜਿਹੜਾ ਇਹ ਫੌਜ ਮੈਦਾਨ ਛੱਡ ਕੇ ਭੱਜ ਗਿਆ, ਭੱਜਿਆ ਹੀ ਨਹੀਂ, ਦੁਸ਼ਮਣਾਂ ਦੇ ਨਾਲ ਜਾ ਕੇ ਰਲ ਗਿਆ। ਦੂਜਾ ਪਿਆਰਿਓ, ਇੱਕ ਕਹਿੰਦੇ ਨੇ ਇਹਨਾਂ ਦੇ ਵਿੱਚੋਂ ਕਾਲੇ ਖਾਂ ਪਠਾਣ ਜਿਹੜਾ ਉਹ ਰਹਿ ਗਿਆ। ਮਹਾਰਾਜ ਨੇ ਹੁਕਮ ਭੇਜਿਆ ਕਿ ਭਾਈ ਤੂੰ ਵੀ ਚਲਿਆ ਜਾ। ਉਹਨੇ ਨਾਂਹ ਕਰ ਦਿੱਤੀ, ਮਹਾਰਾਜ ਮੈਂ ਨਹੀਂ ਜਾਣਾ। ਫਿਰ ਪਾਤਸ਼ਾਹ ਨੇ ਕੁਝ ਇਨਾਮ ਦਿੱਤਾ ਤੇ ਮਹਾਰਾਜ ਕਹਿਣ ਲੱਗੇ, ਤੇਰੇ ਤੇ ਕੋਈ ਨਾਰਾਜ਼ ਨਹੀਂ, ਅਸੀਂ ਖੁਸ਼ੀ ਦੇ ਨਾਲ ਤੈਨੂੰ ਭੇਜ ਰਹੇ ਹਾਂ, ਤੂੰ ਜਾ। ਉਹ ਚਲਿਆ ਗਿਆ। ਹੁਣ ਜਦੋਂ 500 ਪਠਾਣਾਂ ਦਾ ਜੰਗ ਦੇ ਮੈਦਾਨ ਛੱਡ ਕੇ ਦੌੜਨ ਦਾ ਪਤਾ ਲੱਗਾ ਉਦਾਸੀਆਂ ਨੂੰ, ਉਹ ਵੀ 500 ਜਿਹੜੇ ਨੇ ਸਲਾਹ ਆਪਣੇ ਆਪ ਆਪਸ ਵਿੱਚ ਕਰਕੇ ਉਹ ਵੀ ਦੌੜ ਗਏ ਜੰਗ ਛੱਡ ਕੇ ਕਿ 500 ਚਲਿਆ ਗਿਆ, ਮਹਾਰਾਜ ਦੇ ਕੋਲ ਤੇ ਮੁੱਠੀ ਭਰ ਸਿੰਘ ਬਚੇ ਨੇ, ਤੇ ਅਸੀਂ ਆਪਣੀਆਂ ਜਾਨਾਂ ਕਿਉਂ ਗਵਾਈਏ? ਇਹਦੇ ਕਰਕੇ ਪਿਆਰਿਓ 500 ਵੀ ਚਲਿਆ ਗਿਆ। ਮਹਾਰਾਜ ਨੂੰ ਖਬਰ ਆਈ, ਸੱਚੇ ਪਾਤਸ਼ਾਹ ਜੀਓ, 500 ਪਠਾਣ ਜਾਣ ਤੋਂ ਬਾਅਦ ਉਦਾਸੀ ਸਾਧੂ ਜਿਹੜੇ ਨੇ ਮਹਾਰਾਜ 500 ਵੀ ਨਿਕਲ ਗਏ। ਮਹਾਰਾਜ ਕਹਿੰਦੇ, ਕੋਈ ਬਚਿਆ ਮਗਰ? ਕਹਿਣ ਲੱਗੇ, ਪਾਤਸ਼ਾਹ, ਮਹੰਤ ਕਿਰਪਾਲ ਦਾਸ ਉਦਾਸੀ ਜਿਹੜਾ ਹੈ ਉਹ ਰਹਿ ਗਿਆ। ਕਹਿੰਦੇ ਨੇ ਬੜਾ ਪਿਆਰਿਓ ਤਪੀ ਸੀ, ਸਤਿਗੁਰੂ ਪਾਤਸ਼ਾਹ ਜੀ ਮਿਹਰ ਕਰਨ, ਬੜਾ ਨਾਮ ਜਪਣ ਵਾਲਾ ਸੀ। ਤੇ ਕਹਿੰਦੇ ਨੇ ਪਿਆਰਿਓ, ਉਸ ਸਮੇਂ ਜਿਹੜੇ ਸਾਧੂ ਸਨ ਉਦਾਸੀਏ ਜਿਹੜੇ, ਉਹ ਵੀ ਕਸਰਤਾਂ ਕਰਦੇ ਹੁੰਦੇ ਸਨ। ਆਪਣੇ ਡੇਰਿਆਂ ਦਾ ਨਾਮ ਉਹਨਾਂ ਨੇ ਅਖਾੜੇ ਦੇ ਨਾਂ ਤੇ ਵੀ ਰੱਖਿਆ ਹੁੰਦਾ ਸੀ, ਸ਼ਾਇਦ ਇਸ ਕਰਕੇ ਕਿ ਜਦੋਂ ਕਿਤੇ ਕੋਈ ਹਮਲਾ ਕਰ ਦੇਵੇ ਤੇ ਉਹ ਬਚਾਅ ਕਿਵੇਂ ਆਪਣਾ ਕਰਨਾ ਹੈ, ਜਾਂ ਇਸ ਵਾਸਤੇ ਕਿ ਜਦੋਂ ਕਿਤੇ ਬੰਦਗੀ ਕਰਦੇ ਹੋਈਏ ਤੇ ਸਰੀਰ ਜਿਹੜਾ ਏ, ਇਹ ਚੰਗੀ ਤਰ੍ਹਾਂ ਸਾਥ ਦੇਵੇ। ਜਿਵੇਂ ਸਾਡੀਆਂ ਲੱਤਾਂ ਦੁਖਣ ਤੇ ਤਾਂ ਤੁਸੀਂ ਭਗਤੀ ਨਹੀਂ ਕਰ ਸਕਦੇ, ਬਾਹਾਂ ਦੁਖਦੀਆਂ ਹੋਣ, ਸਰੀਰ ਦੁਖਦਾ ਹੋਵੇ ਪਿਆਰਿਓ, ਤੇ ਰੱਬ ਦਾ ਨਾਮ ਜਪਣਾ ਔਖਾ ਹੋ ਜਾਂਦਾ ਹੈ। ਇਸ ਕਰਕੇ ਸਿਹਤ ਦਾ ਵੀ ਖਿਆਲ ਰੱਖਣ ਵਾਸਤੇ ਉਹ ਕਸਰਤਾਂ ਕਰਦੇ ਸਨ। ਦੱਸਿਆ ਗਿਆ, ਮਹਾਰਾਜ, ਕਿਰਪਾਲ ਦਾਸ ਮਹੰਤ ਜਿਹੜਾ ਉਹ ਬਾਕੀ ਰਹਿ ਗਿਆ। ਗੁਰੂ ਸਾਹਿਬ ਨੇ ਆਖਿਆ, ਚਲੋ ਇੱਕ ਤੇ ਬਚਿਆ। ਮਹਾਰਾਜ ਕਹਿਣ ਲੱਗੇ, ਜੜ ਰਹਿ ਗਈ ਤੇ ਸਭ ਕੁਝ ਰਹਿ ਗਿਆ। ਜੜ ਰਹਿ ਗਈ, ਮਹਾਰਾਜ ਕਹਿੰਦੇ ਹੁਣ ਦੁਬਾਰਾ ਬੂਟਾ ਆ ਜਾਏਗਾ। ਫਿਰ ਗੁਰੂ ਸਾਹਿਬ ਕਹਿਣ ਲੱਗੇ, ਜਾਨ ਬਚ ਜਾਵੇ ਨਾ ਤੇ ਸਭ ਕੁਝ ਵਾਪਸ ਮੁੜ ਆਉਂਦਾ ਹੈ, ਜਾਨ ਬਚ ਜਾਵੇ। ਇੱਦਾਂ ਉਦਾਹਰਨਾਂ ਦਿੱਤੀਆਂ ਕਿ ਜੇਕਰ ਇੱਕ ਰਹਿ ਗਿਆ, 500 ਦੌੜ ਗਏ, ਕੋਈ ਗੱਲ ਨਹੀਂ। ਉਹ ਜਦੋਂ ਮਹਾਰਾਜ ਕੋਲ ਆਇਆ, ਸੱਚੇ ਪਾਤਸ਼ਾਹ ਨੇ ਆਖਿਆ, ਸਾਧੂ ਚਲੇ ਗਏ? ਮਹਾਰਾਜ ਕਹਿਣ ਲੱਗੇ, ਮਹਾਰਾਜ ਨੂੰ ਆਖਣ ਲੱਗਾ, ਸੱਚੇ ਪਾਤਸ਼ਾਹ, ਇਹ ਸਾਰਾ ਖੇਡ ਤੇ ਤੁਹਾਡਾ ਹੀ ਹੈ। ਮਹਾਰਾਜ, ਚੇਲੇ ਜਿਹੜੇ ਨੇ ਗੁਰੂ ਸਾਰੇ ਤੇਰੇ ਬਣਾਏ ਹੋਏ ਨੇ। ਮਹਾਰਾਜ ਸੱਚੇ ਪਾਤਸ਼ਾਹ, ਤੇਰੇ ਹੁਕਮ ਤੋਂ ਬਿਨਾਂ ਕੌਣ ਜਾ ਸਕਦਾ? ਮਹਾਰਾਜ, ਤੁਹਾਡੀ ਖੇਡ ਆ ਸਾਰੀ।
ਪਾਤਸ਼ਾਹ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਜੇਕਰ ਤੁਸੀਂ ਬਚੇ ਹੋ। ਮਹਾਰਾਜ ਕਹਿਣ ਲੱਗੇ, ਚੇਲਿਆਂ ਦਾ ਕੋਈ ਨਹੀਂ, ਹੋਰ ਆ ਜਾਣਗੇ, ਹੋਰ ਬੜੇ ਆ ਜਾਣਗੇ। ਪਿਆਰੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਸ਼ਾਬਾਸ਼ੀ ਦਿੱਤੀ। ਪਤਾ ਲੱਗਾ ਕਿ ਉਧਰੋਂ ਚੜ੍ਹਾਈ ਕਰਕੇ ਫਤਿਹ ਸ਼ਾਹ ਜਿਹੜਾ ਏ ਜਮਨਾ ਪਾਰ ਕਰ ਰਿਹਾ। ਹੁਣ ਪਿਆਰੇ ਜਿੱਦਾਂ ਹੀ ਪਤਾ ਲੱਗਾ ਏ ਕਿ ਉਹ ਪਾਰ ਕਰਕੇ ਇੱਧਰ ਨੂੰ ਚੜ੍ਹਾਈ ਕਰਕੇ ਆ ਰਿਹਾ, ਤੇ ਮਹਾਰਾਜ ਨੇ ਮਾਮਾ ਕਿਰਪਾਲ ਚੰਦ ਜੀ ਦੇ ਨਾਲ ਆਪਣੇ ਸਿੰਘਾਂ ਬਾਕੀਆਂ ਜਥਿਆਂ ਨੂੰ ਲਿਆ ਤੇ ਤਿਆਰੀ ਕਰਕੇ ਉਧਰ ਨੂੰ ਜਾ ਸਤਿਗੁਰੂ ਪਾਤਸ਼ਾਹ ਤੁਰ ਪਏ ਨੇ ਭੰਗਾਣੀ ਵੱਲ ਨੂੰ। ਪਰ ਜਾਣ ਤੋਂ ਪਹਿਲਾਂ ਮਹਾਰਾਜ ਨੇ ਇੱਕ ਚਿੱਠੀ, ਕਹਿੰਦੇ ਨੇ, ਪੀਰ ਬੁੱਧੂ ਸ਼ਾਹ ਨੂੰ ਲਿਖ ਭੇਜੀ ਹੈ ਕਿ ਤੁਸੀਂ ਜੋ 500 ਨੌਕਰ ਔਰੰਗਜ਼ੇਬ ਦੇ ਆਪਣੀ ਫੌਜ ਵਿੱਚੋਂ ਕੱਢੇ ਹੋਏ ਸਾਡੇ ਕੋਲ ਨੌਕਰ ਰਖਾਏ ਸਨ ਫੌਜ ਵਿੱਚ, ਪੀਰ ਜੀ, ਉਹ ਸਾਰੇ ਮੈਦਾਨ ਛੱਡ ਕੇ ਦੌੜ ਗਏ ਨੇ। ਤੇ ਕਹਿੰਦੇ ਨੇ ਜਦੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਇੱਥੇ ਭੰਗਾਣੀ ਦੇ ਮੈਦਾਨ ਵਿੱਚ ਪਹੁੰਚੇ ਨੇ, ਜੰਗ ਦਾ ਆਗਾਜ਼ ਹੋਇਆ ਏ। ਜਿੱਦਾਂ ਹੀ ਸਿੰਘ ਜਿਹੜੇ ਅਜੇ ਸੋਚ ਰਹੇ ਸਨ ਕਿ ਅਸੀਂ ਪਹਿਲਾਂ ਹਮਲਾ ਕਰੀਏ ਜਾਂ ਉਹਨਾਂ ਦਾ ਹਮਲਾ ਉਡੀਕੀਏ, ਅਜੇ ਸੋਚ ਰਹੇ ਸਨ ਤੇ ਪਿਆਰਿਓ ਉਧਰੋਂ ਕਹਿੰਦੇ ਨੇ ਤੀਰਾਂ ਦੀ ਵਰਖਾ ਸ਼ੁਰੂ ਹੋ ਗਈ। ਜਿੱਦਾਂ ਹੀ ਉਧਰੋਂ ਤੀਰ ਸ਼ੁਰੂ ਹੋਏ ਨੇ, ਇਧਰੋਂ ਭਾਈ ਸੰਗੋ ਸ਼ਾਹ, ਇੱਧਰ ਮਹਾਰਾਜ ਦੇ ਭੂਆ ਦੇ ਪੁੱਤਰ ਪੰਜ ਜਿਹੜੇ ਨੇ, ਪੰਜਾਂ ਨੇ ਆਪਣਾ ਆਪਣਾ ਜਥਾ ਜਿਹੜਾ ਸੰਭਾਲਿਆ, ਕਿਉਂਕਿ ਗੁਰੂ ਸਾਹਿਬ ਨੇ ਪਹਿਲਾਂ ਹੀ ਜਾ ਕੇ ਵੇਖ ਲਿਆ ਕਿ ਸਾਰਾ ਮੈਦਾਨ ਕਿਵੇਂ ਦਾ ਏ, ਸਾਰਿਆਂ ਨੂੰ ਜਥਿਆਂ ਵਿੱਚ ਵੰਡ ਦਿੱਤਾ, ਰਣ ਦੀ ਨੀਤੀ ਸਾਰੀ ਤਿਆਰ ਕਰ ਲਈ। ਸੰਗੋ ਸ਼ਾਹ ਹੋਰਾਂ ਨੇ, ਜੀਤਮਲ ਹੋਣਾਂ ਨੇ ਪਿਆਰਿਓ ਇੱਧਰੋਂ ਤੀਰਾਂ ਦੀ ਵਰਖਾ ਇੱਧਰੋਂ ਵੀ ਸ਼ੁਰੂ ਕਰ ਦਿੱਤੀ, ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ। ਉੱਦਾਂ ਦੇ ਤੀਰਾਂ ਦਾ ਜਵਾਬ ਜਿਹੜਾ ਇੱਧਰੋਂ ਵੀ ਤੀਰਾਂ ਦੇ ਨਾਲ ਹੋਇਆ ਤੇ ਯੁੱਧ ਜਿਹੜਾ ਏ ਘਮਸਾਨ ਦਾ ਮਚਣਾ ਆਰੰਭ ਹੋ ਗਿਆ। ਉਧਰੋਂ ਦੱਖਣ ਵਾਲੇ ਪਾਸਿਓਂ ਬੜੀ ਵੱਡੀ ਫੌਜ ਆਉਂਦੀ ਦਿਖਾਈ ਦਿੱਤੀ ਹੈ, ਪਤਾ ਲੱਗਾ ਏ, ਸੂਹ ਮਿਲੀ। ਮਹਾਰਾਜ ਨੂੰ ਆਣ ਕੇ ਦੱਸਿਆ, ਪਾਤਸ਼ਾਹ, ਕੋਈ ਫੌਜ ਆ ਰਹੀ ਹੈ। ਸਿੱਖ ਪਹਿਲੇ ਤੇ ਕਹਿਣ ਲੱਗਾ, ਮਹਾਰਾਜ, ਮੈਂ ਸੋਚਿਆ ਖੌਰੇ ਪਤਾ ਨਹੀਂ ਕੌਣ ਆ, ਦੁਸ਼ਮਣ ਦੀ ਫੌਜ ਇੱਧਰੋਂ ਆ ਰਹੀ, ਪਰ ਮਹਾਰਾਜ ਸੂਹੇ ਨੇ ਦੱਸਿਆ ਕਿ ਪੀਰ ਬੁੱਧੂ ਸ਼ਾਹ ਜੀ ਆਪਣੇ ਚਾਰ ਪੁੱਤਰਾਂ ਦੇ ਨਾਲ, ਮਹਾਰਾਜ 700 ਮੁਰੀਦਾਂ ਦੇ ਨਾਲ ਸਾਡੇ ਕੋਲ ਆ ਰਿਹਾ ਹੈ, ਤੁਹਾਡੇ ਫੌਜ ਵਿੱਚ ਸ਼ਾਮਲ ਹੋ ਕੇ ਮਹਾਰਾਜ ਜੰਗ ਵਿੱਚ ਟੱਕਰ ਲੈਣ ਵਾਸਤੇ ਆ ਰਿਹਾ। ਇੱਧਰ ਜਿਹੜੇ ਸਿੱਖ ਸਨ, ਸਾਰਿਆਂ ਦੇ ਵਿੱਚ ਜੋਸ਼ ਦੁੱਗਣਾ ਹੋ ਗਿਆ ਕਿ 700 ਸਿਪਾਹੀ ਜਿਹੜਾ ਹੈ, 700 ਮੁਰੀਦ ਜਿਹੜਾ ਪੀਰ ਬੁੱਧੂ ਸ਼ਾਹ ਜੀ ਦਾ, ਉਹ ਵੀ ਵਿੱਚ ਸ਼ਾਮਲ ਹੋ ਰਿਹਾ। ਹੁਣ ਜੰਗ ਜਿਹੜੀ ਹੁੰਦੀ ਰਹੀ ਪਿਆਰਿਓ, ਬੇਸ਼ੱਕ 80,000 ਦੀ ਫੌਜ ਆ, ਜਿਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿੰਘਾਂ ਨੂੰ ਪਾਤਸ਼ਾਹ ਜੀ ਦੇ ਨਾਲ ਟੱਕਰ ਲੈਣ ਵਾਸਤੇ ਹਮਲਾ ਕੀਤਾ ਹੈ। ਪਰ ਪਿਆਰਿਓ, ਉਹ ਮੈਦਾਨ ਇਸ ਢੰਗ ਦੇ ਨਾਲ ਸਜਿਆ ਏ, ਗੁਰੂ ਸਾਹਿਬ ਜੀ ਦੇ ਖਾਲਸੇ ਵੱਲੋਂ, ਸਿੰਘਾਂ ਵੱਲੋਂ ਇਦਾਂ ਸਜਾਇਆ ਗਿਆ ਕਿ ਉਹ ਗਾਂਹ ਨਹੀਂ ਵਧ ਪਾਉਂਦੇ। ਆਪਣੀ ਫੌਜ ਦੀ ਟੁਕੜੀ ਲੈ ਕੇ ਕਹਿੰਦੇ ਫਤਿਹ ਸ਼ਾਹ ਗਾਂਹ ਨੂੰ, ਹਰੀ ਚੰਦ ਜਿਹੜਾ ਗਾਂਹ ਨੂੰ ਵਧਿਆ, ਹਰੀ ਚੰਦ ਅੱਗੇ ਨੂੰ ਆ ਰਿਹਾ, ਪਰ ਇੱਧਰ ਸੰਗੋ ਸ਼ਾਹ ਨੇ ਆਪਣੇ ਜਿਹੜੇ ਜਥੇ ਨੂੰ ਹੇਠਾਂ ਨੀਵੇਂ ਰਹਿਣ ਵਾਸਤੇ ਆਖਿਆ ਸੀ। ਜਿੱਦਾਂ ਹੀ ਉਹ ਸਾਹਮਣੇ ਆਏ, ਇਹਨਾਂ ਨੇ ਉੱਪਰ ਨਿਕਲ ਕੇ ਪਿਆਰਿਓ, ਜਿੱਦਾਂ ਹੀ ਉਹਨਾਂ ਤੇ ਵਾਰ ਕੀਤੇ ਤੇ 200-300 ਜਿਹੜਾ ਪਹਾੜੀ ਰਾਜਾ ਜਿਹੜਾ ਏ, ਉਹ ਢੇਰ ਕਰ ਦਿੱਤਾ। ਹਰੀ ਚੰਦ ਜਿਹੜਾ ਪਿਛਾਂਹ ਨੂੰ ਦੌੜ ਗਿਆ। ਫਤਿਹ ਸ਼ਾਹ ਨੇ ਆਖਿਆ, ਹਰੀ ਚੰਦ, ਇਹ ਕੀ ਗੱਲ? ਇਹ ਤੇ ਲੱਗਦਾ ਬੜੇ ਸਿੱਖੇ ਹੋਏ ਨੇ, ਮੈਂ ਤੇ ਸੋਚਦਾ ਸਾਂ ਕਿ ਨੌ ਸਿੱਖੇ ਹੋਣਗੇ, ਉਹਨਾਂ ਨੇ ਅਜੇ ਕਿੱਥੋਂ ਜੰਗਾਂ ਜੁੰਗਾਂ ਕੀਤੀਆਂ ਨੇ। ਮਹਾਰਾਜ ਦੇ ਕੋਲ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ ਪਠਾਣ ਸਨ 500, ਉਹ ਤੇ ਸਾਡੇ ਕੋਲ ਆ ਗਏ ਨੇ। ਜਿਹੜੇ ਕੋਈ ਜੰਗਾਂ ਕਰਨੇ ਜਾਣਦੇ ਸੀ, ਉਹ ਤੇ ਸਾਡੇ ਕੋਲ ਨੇ। ਆਹ ਕਿੱਦਾਂ ਇਹਨਾਂ ਨੇ ਕਿੱਦਾਂ ਹਮਲਾ ਸਾਡੇ ਤੇ ਕਰ ਦਿੱਤਾ?
ਸੁਣਦਿਆਂ ਸਾਰ ਫੇਰ ਦੁਬਾਰਾ ਹਮਲਾ ਕੀਤਾ, 200-300 ਹੋਰ ਜਦੋਂ ਢੇਰ ਹੋ ਗਿਆ, ਪਿਛਾਂਹ ਨੂੰ ਦੌੜਦੇ ਨੇ, ਪਿੱਛੇ ਨੂੰ ਜਾਂਦੇ ਨੇ। ਹੁਣ ਪਿਆਰਿਓ, ਜਿੱਦਾਂ ਹੀ ਇਹ ਸਾਰਾ ਕੁਝ ਹੁੰਦਾ, ਫਿਰ ਸਲਾਹ ਕਰਦੇ ਆ ਹਰੀ ਚੰਦ ਤੇ ਪਿਆਰਿਓ ਨਾਲ ਜਿਹੜਾ ਫਤਿਹ ਸ਼ਾਹ, ਸਲਾਹ ਕੀਤੀ ਕਿ ਪਠਾਣ ਜਿਹੜੇ ਨੇ ਇਹਨਾਂ ਨੂੰ ਅੱਗੇ ਭੇਜਿਆ ਜਾਵੇ। ਇਹ ਜਾਣਦੇ ਨੇ ਕਿ ਕਿਵੇਂ ਉਹ ਸਿੱਖ ਜਿਹੜੇ ਨੇ ਜੰਗ ਕਰਦੇ ਨੇ, ਕਿਵੇਂ ਦੇ ਉਹਨਾਂ ਕੋਲ ਹਥਿਆਰ ਨੇ, ਇਹਨਾਂ ਨੇ ਉਹਨਾਂ ਦੀ ਫੌਜ ਦੇ ਵਿੱਚ ਰਹਿ ਕੇ ਕਸਰਤਾਂ ਕੀਤੀਆਂ ਨੇ, ਇਹ ਸਾਰਾ ਕੁਝ ਜਾਣਦੇ ਨੇ। ਇਹਨਾਂ ਨੂੰ ਲਾਲਚ ਦਿੱਤਾ 500 ਪਠਾਣਾਂ ਨੂੰ। ਕਿਹਾ ਗਿਆ ਕਿ ਗੁਰੂ ਘਰ ਦੀ ਜਿੰਨੀ ਵੀ ਲੁੱਟ ਹੋਵੇਗੀ, ਸਾਰੀ ਤੁਹਾਨੂੰ ਮਾਫ ਕੀਤੀ, ਸਾਰੀ ਦੀ ਲੁੱਟ, ਸਾਰੀ ਦੀ ਸਾਰੀ ਜਿਹੜੀ ਤੁਹਾਨੂੰ ਮਾਫ ਕੀਤੀ। ਜਦੋਂ ਤੁਸੀਂ ਜੰਗ ਜਿੱਤੋਗੇ, ਜੋ ਵੀ ਕੁਝ ਲੁੱਟਣ ਵਾਸਤੇ ਹੋਵੇਗਾ, ਸਾਰਾ ਤੁਸੀਂ ਆਪਸ ਵਿੱਚ ਵੰਡ ਲਿਓ। ਬੜਾ ਚਾਅ ਚੜ੍ਹਿਆ, ਇੱਕ ਤੇ ਜੰਗ ਜਿੱਤਾਂਗੇ, ਦੂਜਾ ਗੁਰੂ ਘਰ ਦਾ ਖਜ਼ਾਨਾ ਬੜਾ ਏ, ਉੱਥੇ ਤੇ ਇੰਨਾ ਵੱਡਾ ਖਜ਼ਾਨਾ ਭਰਿਆ ਹੋਇਆ ਕਿ ਸਾਰੀਆਂ ਪੀੜ੍ਹੀਆਂ ਸਾਡੀਆਂ ਖਾਂਦੀਆਂ ਰਹਿਣ, ਮੁੱਕਣਾ ਨਹੀਂ। ਬੜਾ ਚਾਅ ਚੜ੍ਹਿਆ ਕਿ ਅਸਾਂ ਜਿੱਤ ਕੇ ਜਾਵਾਂਗੇ ਆਪਣੇ ਘਰਾਂ ਨੂੰ ਤੇ ਕਦੇ ਫਿਰ ਦੁਬਾਰਾ ਜੰਗ ਕਰਨ ਦੀ ਲੋੜ ਨਾ ਪਵੇਗੀ। ਇੱਦਾਂ ਮਨ ਬਣਾ ਲਿਆ। ਹੁਣ ਮਹਾਰਾਜ ਨੂੰ ਵੀ ਪਤਾ ਸੀ, ਸਤਿਗੁਰਾਂ ਨੂੰ, ਕਿ ਜਿਹੜੇ ਪਹਾੜੀ ਰਾਜਿਆਂ ਦੇ ਨਾਲ ਕਈ ਐਸੇ ਵੀ ਆਏ ਨੇ ਜਿਹੜੇ ਪਿੰਡਾਂ ਦੇ ਲੋਕ ਨੇ, ਜਿਹੜੇ ਸਿਰਫ ਇਸ ਮਾਰਿਆਂ ਆਏ ਨੇ ਕਿ ਜੇਕਰ ਕਿਤੇ ਲੁੱਟ ਹੋਈ ਤੇ ਧਨ ਨੂੰ, ਖਜ਼ਾਨੇ ਨੂੰ ਲੁੱਟ ਲਾਂਗੇ ਤੇ ਜਦੋਂ ਕਿਤੇ ਹਮਲਾ ਭਾਰੀ ਪਿਆ ਤੇ ਮੈਦਾਨ ਛੱਡ ਕੇ ਦੌੜ ਜਾਵਾਂਗੇ। ਇੱਦਾਂ ਦੇ ਬੜੇ ਆਏ ਨੇ, ਬੇਸ਼ੱਕ 80,000 ਦੀ ਗਿਣਤੀ ਹੈ। ਪਰ ਪਿਆਰਿਓ, ਇਹ ਗੱਲ ਵੀ ਯਾਦ ਰੱਖਿਓ, ਜਿਹੜੇ ਉਹਨਾਂ ਦੇ ਜਰਨੈਲ ਕਹਿ ਲਓ, ਰਾਜੇ ਜਿਹੜੇ ਮੇਨ ਨੇ ਨਾ, ਉਹ ਬੜੇ ਬੜੇ ਉਹਨਾਂ ਨੇ ਜੰਗ ਜਿਹੜੇ ਨੇ ਇੱਦਾਂ ਦੇ ਕੀਤੇ ਹੋਏ ਸਨ। ਤਲਵਾਰਬਾਜ਼ੀਆਂ ਜਾਣਦੇ ਨੇ, ਤੀਰ ਅੰਦਾਜ਼ੀਆਂ ਜਾਣਦੇ ਨੇ। ਹਰੀ ਚੰਦ ਤੇ ਕਹਿੰਦੇ ਐਸਾ ਆ ਪਿਆਰਿਓ, ਅੱਜ ਤੱਕ ਉਹਦਾ ਨਿਸ਼ਾਨਾ ਕਦੇ ਖਾਲੀ ਨਹੀਂ ਗਿਆ। ਉਹਨੂੰ ਮਾਣ ਸੀ ਆਪਣੇ ਨਿਸ਼ਾਨੇ ਦੇ ਉੱਪਰ। ਜੰਗ ਹੁੰਦੇ ਰਹੇ। ਜੰਗ ਦੇ ਮੈਦਾਨ ਦੇ ਵਿੱਚ ਸੰਗੋ ਸ਼ਾਹ, ਜੀਤਮਲ, ਮਹਾਰਾਜ ਦੇ ਭੂਆ ਦੇ ਪੁੱਤਰ, ਦੋਨੋਂ ਸ਼ਹੀਦ ਹੋ ਗਏ। ਇੱਧਰ ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਦੀਆਂ ਵੀ ਸ਼ਹਾਦਤਾਂ ਹੋਈਆਂ। ਹੋਰ ਬੜੇ ਗੁਰੂ ਸਾਹਿਬ ਦੇ ਸਿੰਘ ਜਿਹੜੇ ਨੇ ਪਿਆਰਿਓ ਜਾਨਾਂ ਵਾਰ ਗਏ। ਜੰਗ ਦਾ ਮੈਦਾਨ ਭਖਦਾ ਰਿਹਾ। ਮਾਮਾ ਕਿਰਪਾਲ ਚੰਦ ਜੀ ਵੀ ਅੱਗੇ ਹੋ ਕੇ ਜੰਗ ਦੇ ਮੈਦਾਨ ਦੇ ਵਿੱਚ ਜ਼ਖਮ ਵੀ ਖਾਂਦੇ ਨੇ, ਪਰ ਪਿਆਰਿਓ ਜ਼ਾਲਮਾਂ ਦੇ ਆਹੂ ਲਾਹੁੰਦੇ ਨੇ। ਇੱਦਾਂ ਦਾ ਜੰਗ ਹੁੰਦਾ ਹੈ ਕਿ ਇਹ ਜਿਹੜੇ ਫਤਿਹ ਸ਼ਾਹ ਦੇ ਨਾਲ ਹੋਰ ਰਾਜੇ ਆਏ ਸਨ, ਉਹ ਆਪਣੇ ਆਪਣੇ ਜਥੇ ਲੈ ਕੇ ਦੌੜੀ ਜਾਂਦੇ ਨੇ ਮੈਦਾਨ ਛੱਡ ਕੇ। ਹਰੀ ਚੰਦ ਦੇ ਕਹਿੰਦੇ ਨੇ ਇੱਕ ਵਾਰ ਹੋਇਆ ਏ ਤੇ ਬੇਹੋਸ਼ ਹੋ ਗਿਆ। ਪਿਆਰੇ, ਮਰਿਆ ਨਹੀਂ, ਬੇਹੋਸ਼ ਹੋਇਆ। ਜਦੋਂ ਥੱਲੇ ਡਿੱਗਾ ਨਾ ਤੇ ਉਹਦੇ ਧਮਕ ਪਈ ਸਿਰ ਨੂੰ, ਜਿਹਦੇ ਨਾਲ ਬੇਹੋਸ਼ੀ ਆ ਗਈ, ਚੁੱਕ ਕੇ ਲੈ ਗਏ ਉਹਨੂੰ। ਜੰਗ ਹੁੰਦੇ ਰਹੇ। ਕੁਝ ਸਮੇਂ ਬਾਅਦ ਆ ਜਦੋਂ ਉਹਨੂੰ ਹੋਸ਼ ਆਇਆ ਤੇ ਕੀ ਵੇਖਦਾ, ਬੜੀ ਫੌਜ ਜਿਹੜੀ ਦੌੜ ਚੁੱਕੀ ਹੈ ਮੈਦਾਨ ਛੱਡ ਕੇ। ਫੌਜ ਜਿਹੜੀ ਹੈ ਮੈਦਾਨ ਛੱਡ ਕੇ ਦੌੜ ਚੁੱਕੀ ਹੈ। ਇਹਨੇ ਤੀਰ ਸੰਭਾਲ ਲਿਆ, ਬੜੇ ਸਿੰਘ ਜਿਹੜੇ ਨੇ ਗੁਰੂ ਦੇ ਮਾਰੇ। ਪਰ ਅਖੀਰ ਇਹਨੇ ਮਨ ਬਣਾਇਆ ਕਿ ਕਿਉਂ ਨਾ, ਮੇਰਾ ਨਿਸ਼ਾਨਾ ਕਦੇ ਖਾਲੀ ਨਹੀਂ ਗਿਆ, ਮੈਂ ਗੁਰੂ ਸਾਹਿਬ ਨੂੰ ਕਹਿਣਾ ਕਿ ਆਪਾਂ ਇਹ ਬੰਦੇ ਹੋਰ ਜਿਹੜੇ ਫੌਜ ਦੇ ਨਾ ਮਰਵਾਈਏ ਤੇ ਆਪਾਂ ਦੋਨੋਂ ਆਪਸ ਵਿੱਚ ਦੋ ਦੋ ਹੱਥ ਕਰ ਲੈਨੇ।
ਤੇ ਜੋ ਪਿਆਰਿਓ ਇਤਿਹਾਸ ਸਾਡਾ ਕਹਿੰਦਾ ਹੈ, ਇਹਨੇ ਗੁਰੂ ਸਾਹਿਬ ਨੂੰ ਆਖਿਆ, ਲਲਕਾਰਿਆ ਕਿ ਕਿਉਂ ਆਪਾਂ ਦੂਜਿਆਂ ਦੇ ਲੋਕਾਂ ਦੇ ਪੁੱਤ ਮਰਵਾਣੇ ਨੇ, ਆਪਸ ਵਿੱਚ ਦੋ ਦੋ ਹੱਥ ਕਰ ਲੈਂਦੇ ਆਂ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਠੀਕ ਹੈ, ਜਿਵੇਂ ਤੇਰੀ ਖੁਸ਼ੀ ਹੋਵੇ। ਮਹਾਰਾਜ ਸਾਹਮਣੇ ਆ ਗਿਆ ਪਿਆਰੇ, ਘੋੜੇ ਤੇ ਚੜ੍ਹ ਕੇ ਗੁਰੂ ਸਾਹਿਬ ਦੇ ਸਾਹਮਣੇ ਆ ਗਿਆ ਹਰੀ ਚੰਦ ਰਾਜਾ। ਤੀਰ ਅੰਦਾਜ਼ੀ ਵਿੱਚ ਬੜਾ ਪੱਕਾ ਨਿਸ਼ਾਨਾ ਇਹਦਾ, ਤੇ ਕਈ ਕਈ ਜੰਗਾਂ ਜਿਹੜੀਆਂ ਲੜੀਆਂ ਨੇ। ਧੰਨ ਕਲਗੀਧਰ ਪਾਤਸ਼ਾਹ ਜੀ ਪਿਆਰਿਓ, ਅੱਜ ਤੱਕ ਕਦੇ ਕੋਈ ਜੰਗ ਨਹੀਂ ਸੀ ਕੀਤੀ ਗੁਰੂ ਸਾਹਿਬ ਨੇ। ਪਹਿਲੀ ਜੰਗ ਆ ਮਹਾਰਾਜ ਦੀ, ਤੇ ਸਤਿਗੁਰਾਂ ਦੀ ਆਯੂ, ਸਤਿਗੁਰਾਂ ਦੀ ਉਮਰ ਆ 20 ਸਾਲ ਦੀ। 20 ਸਾਲ ਦੇ ਜਵਾਨ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਕਲਗੀਧਰ ਮਹਾਰਾਜ। ਸਤਿਗੁਰੂ ਸੱਚੇ ਪਾਤਸ਼ਾਹ ਨੇ ਆਖਿਆ, ਭਾਈ ਜਿਵੇਂ ਤੇਰੀ ਖੁਸ਼ੀ ਹੈ। ਕਹਿੰਦੇ ਨੇ ਇਹਨੇ ਆਪਣੀ ਛਾਤੀ ਤੇ ਹਰੀ ਚੰਦ ਨੇ ਪਿਆਰਿਓ ਢਾਲ ਬੰਨ੍ਹੀ ਆ ਲੋਹੇ ਦੀ, ਸਿਰ ਦੇ ਉੱਪਰ ਟੋਪ ਪਾਇਆ ਲੋਹੇ ਦਾ। ਪਹਿਲੇ ਸਮਿਆਂ ਵਿੱਚ ਜੰਗਾਂ ਵਿੱਚ ਪਾਉਂਦੇ ਸਨ ਕਿ ਜਦੋਂ ਕੋਈ ਵਾਰ ਹੋਵੇ ਤੇ ਉਹ ਵਾਰ ਰੋਕਿਆ ਜਾ ਸਕੇ। ਅੱਜ ਨਿਹੰਗ ਸਿੰਘ ਸਾਡੇ ਚੱਕਰ ਬੰਨ੍ਹਦੇ ਆ, ਦਮਾਲਿਆਂ ਦੇ ਉੱਪਰ ਚੱਕਰ ਸਜਾਉਂਦੇ ਨੇ, ਉਹ ਵੀ ਇਸੇ ਵਾਸਤੇ ਹੁੰਦਾ ਸੀ ਕਿ ਸਿਰ ਤੋਂ ਵਾਰ ਬਚਾਇਆ ਜਾ ਸਕੇ। ਇਹਨੇ ਟੋਪ ਪਹਿਨਿਆ, ਆਪਣੇ ਸਰੀਰ ਨੂੰ ਪੂਰੀ ਤਰ੍ਹਾਂ ਲੋਹੇ ਦੇ ਨਾਲ ਢੱਕਿਆ ਹੋਇਆ। ਆ ਗਿਆ ਗੁਰੂ ਸਾਹਿਬ ਨੂੰ, ਕਹਿੰਦਾ, ਮਹਾਰਾਜ ਵਾਰ ਕਰੋ ਤੁਸੀਂ ਪਹਿਲਾਂ। ਸੱਚੇ ਪਾਤਸ਼ਾਹ ਨੇ ਆਖਿਆ, ਫਕੀਰ ਅਜੇ ਸਮੁੰਦਰ ਦੇ ਸਾਗਰ ਦੀ ਤਰ੍ਹਾਂ, ਮਹਾਰਾਜ ਕਹਿਣ ਲੱਗੇ, ਸ਼ਾਂਤ ਆ, ਸਾਗਰ ਦੀਆਂ ਲਹਿਰਾਂ ਅਜੇ ਸ਼ਾਂਤ ਨੇ। ਮਹਾਰਾਜ ਕਹਿਣ ਲੱਗੇ, ਤੂੰ ਵਾਰ ਕਰ ਲੈ। ਕਹਿਣ ਲੱਗਾ, ਮੈਂ ਬੜਾ ਹੈਰਾਨ ਆ, ਮੈਂ ਤੇ ਤਾਂ ਮੌਕਾ ਦੇ ਰਿਹਾ ਸਾਂ ਮਹਾਰਾਜ ਨੂੰ ਕਿ ਮੈਂ ਲੋਹੇ ਵਿੱਚ ਢੱਕਿਆ, ਵਾਰ ਕਰਨਗੇ ਵੀ ਤੇ ਆਪੇ ਬਚਾਅ ਹੋ ਜਾਣਾ। ਇਹਨਾਂ ਨੇ ਸਰੀਰ ਵੀ ਨਹੀਂ ਢੱਕਿਆ ਹੋਇਆ, ਫਿਰ ਵੀ ਮੈਨੂੰ ਵਾਰ ਕਰਨ ਲਈ ਕਹੀ ਜਾਂਦੇ ਨੇ। ਇਹ ਲੱਗਦਾ ਯੁੱਧ ਬਾਰੇ ਕੋਈ ਜਾਣਦੇ ਨਹੀਂ, ਅਣਜਾਣ ਨੇ। ਪਰ ਸਤਿਗੁਰੂ ਪਾਤਸ਼ਾਹ ਜੀ ਦੇ ਬਾਰੇ ਇਹਨਾਂ ਨੂੰ ਕੀ ਪਤਾ ਪਿਆਰਿਓ। ਪਾਤਸ਼ਾਹ ਜੀ ਨੇ ਸੱਤ ਅਸੂਲ ਤਿਆਰ ਕੀਤੇ ਸਨ ਜੰਗ ਦੇ ਮੈਦਾਨ ਦੇ, ਜਿਹਦੇ ਵਿੱਚੋਂ ਕੁਝ ਇਹ ਨੇ ਪਿਆਰਿਓ ਕਿ ਮਹਾਰਾਜ ਨੇ ਆਖਿਆ ਸੀ, ਜੇਕਰ ਕੋਈ ਆਰਾਮ ਕਰ ਰਿਹਾ ਹੈ ਜ਼ਮੀਨ ਦੇ ਉੱਪਰ, ਮਹਾਰਾਜ ਕਹਿੰਦੇ ਭੋਲਾ ਆ, ਉਹਦੇ ਉੱਪਰ ਪਾਤਸ਼ਾਹ ਜੀ ਕਹਿੰਦੇ ਭਾਵੇਂ ਦੁਸ਼ਮਣ ਆ ਤੁਹਾਡਾ, ਉੱਤੇ ਵਾਰ ਨਹੀਂ ਕਰਨਾ। ਦੂਜਾ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਜੇਕਰ ਕੋਈ ਬੱਚਾ ਆ, ਉਹਦੇ ਤੇ ਵਾਰ ਨਹੀਂ ਕਰਨਾ। ਸੱਚੇ ਪਾਤਸ਼ਾਹ ਕਹਿਣ ਲੱਗੇ, ਤੀਜਾ ਅਸੂਲ ਖਾਲਸਾ ਜੀ ਇਹ ਹੈ ਕਿ ਇਸਤਰੀ ਦੇ ਉੱਪਰ ਵਾਰ ਨਹੀਂ ਕਰਨਾ, ਭਾਵੇਂ ਉਹ ਬੇਸ਼ੱਕ ਦੁਸ਼ਮਣ ਦੀ ਬਹੂ ਬੇਟੀ ਕਿਉਂ ਨਾ ਹੋਵੇ। ਮਹਾਰਾਜ ਕਹਿਣ ਲੱਗੇ, ਚੌਥਾ ਇਹ ਕਦੇ ਬਜ਼ੁਰਗ ਦੇ ਉੱਪਰ, ਬਿਰਧ ਦੇ ਉੱਪਰ ਵਾਰ ਨਹੀਂ ਕਰਨਾ। ਮਹਾਰਾਜ ਕਹਿਣ ਲੱਗੇ, ਜੰਗ ਦੇ ਮੈਦਾਨ ਦੇ ਵਿੱਚ ਜੇਕਰ ਲੜਦਿਆਂ ਹੋਇਆਂ ਕਿਸੇ ਦੁਸ਼ਮਣ ਦੇ ਕੋਲੋਂ ਤਲਵਾਰ ਹੇਠਾਂ ਡਿੱਗ ਪਈ ਹੈ, ਮਹਾਰਾਜ ਕਹਿਣ ਲੱਗੇ, ਉਹਦੇ ਤੇ ਵਾਰ ਨਹੀਂ ਕਰਨਾ, ਨਿਹੱਥੇ ਤੇ, ਭਾਵੇਂ ਜੰਗ ਕਰਦਾ ਵੀ ਪਿਆ ਏ, ਮਹਾਰਾਜ ਕਹਿੰਦੇ ਉੱਤੇ ਵੀ ਵਾਰ ਨਹੀਂ ਕਰਨਾ। ਸੱਚੇ ਪਾਤਸ਼ਾਹ ਕਹਿਣ ਲੱਗੇ, ਇੱਕ ਹੋਰ ਸੁਣੋ। ਮਹਾਰਾਜ ਕਹਿਣ ਲੱਗੇ, ਜੇਕਰ ਦੁਸ਼ਮਣ ਪਿੱਠ ਵਿਖਾ ਕੇ ਭੱਜਦਾ ਏ ਤੇ ਮਹਾਰਾਜ ਕਹਿੰਦੇ ਜਾਣ ਦੋ, ਉੱਤੇ ਵੀ ਵਾਰ ਨਹੀਂ ਕਰਨਾ। ਤੇ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸੱਤਵਾਂ ਅਸੂਲ ਜੰਗ ਦਾ ਖਾਲਸਾ ਜੀ ਇਹ ਹੈ ਕਿ ਜਦੋਂ ਵੀ ਕਿਤੇ ਕੋਈ ਜੰਗ ਦੇ ਮੈਦਾਨ ਦੇ ਵਿੱਚ ਤੁਹਾਡੇ ਨਾਲ ਲੜਦਾ ਹੋਇਆ ਮਾਫੀ ਮੰਗ ਲਵੇ, ਤੁਹਾਡੀ ਪਨਾਹ ਵਿੱਚ ਆ ਜਾਵੇ, ਤੁਹਾਡੀ ਸ਼ਰਨ ਲੈ ਲਵੇ ਕਿ ਮੈਨੂੰ ਮਾਫ ਕਰ ਦਿਓ, ਮਹਾਰਾਜ ਕਹਿੰਦੇ ਨੇ ਸ਼ਰਨ ਵਿੱਚ ਆਇਆਂ ਤੇ ਵੀ ਵਾਰ ਨਹੀਂ ਕਰਨਾ, ਭਾਵੇਂ ਤੁਹਾਡਾ ਦੁਸ਼ਮਣ ਕਿਉਂ ਨਾ ਹੋਵੇ। ਇਹ ਸੱਤ ਅਸੂਲ ਗੁਰੂ ਸਾਹਿਬ ਨੇ ਖਾਲਸਾ ਨੂੰ ਦਿੱਤੇ। ਤੇ ਸਿੱਖ ਸੰਗਤ ਜੀ, ਆਪਾਂ ਵੀ ਇਹ ਅਸੂਲ ਧਾਰਨ ਕਰਕੇ ਰੱਖਣੇ ਨੇ।
ਆਪਣੀ ਜ਼ਿੰਦਗੀ ਵਿੱਚ ਇਹਨਾਂ ਸੱਤਾਂ ਨਿਯਮਾਂ ਨੂੰ ਧਾਰਨ ਕਰਕੇ ਰੱਖਣਾ ਹੈ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ। ਹਰੀ ਚੰਦ ਕਹਿੰਦਾ ਏ ਕਿ ਗੁਰੂ ਸਾਹਿਬ ਬੜੇ ਅਣਜਾਣ ਨੇ, ਇਹਨਾਂ ਨੂੰ ਕੁਝ ਪਤਾ ਨਹੀਂ। ਮੈਂ ਤੇ ਢੱਕਿਆ ਹੋਇਆ ਸਾਂ, ਤਾਂ ਕਿਹਾ ਸੀ ਤੁਸੀਂ ਵਾਰ ਕਰ ਲਓ, ਪਰ ਇਹ ਅਣਜਾਣ ਨੇ, ਇਹਨਾਂ ਨੇ ਸਰੀਰ ਤੇ ਵੀ ਕੋਈ ਲੋਹਾ ਨਹੀਂ ਪਹਿਨਿਆ ਜਿੱਥੋਂ ਬਚਾਅ ਹੋਵੇਗਾ। ਤੇ ਕਹਿੰਦੇ ਨੇ ਪਿਆਰਿਓ, ਇਹਨੇ ਫਿਰ ਤੀਰ ਕੱਢਿਆ ਭੱਥੇ ਦੇ ਵਿੱਚੋਂ ਤੇ ਗੁਰੂ ਸਾਹਿਬ ਦੇ ਸੀਨੇ ਨੂੰ ਤੱਕ ਕੇ ਮਹਾਰਾਜ ਦੇ ਉੱਪਰ ਤੀਰ ਦੇ ਨਾਲ ਵਾਰ ਕੀਤਾ। ਸਤਿਗੁਰਾਂ ਨੇ ਉਹ ਵਾਰ ਆਪਣਾ ਬਚਾਇਆ ਤੇ ਕਹਿੰਦੇ ਨੇ ਉਹ ਵਾਰ ਖਾਲੀ ਚਲਿਆ ਗਿਆ ਇਹਦਾ ਪਹਿਲਾ। ਕਹਿਣ ਲੱਗਾ ਕਿ ਨਿਯਮ ਆ ਕਿ ਇੱਕ ਵਾਰ ਮੈਂ ਕਰਨਾ, ਦੂਜਾ ਗੁਰੂ ਜੀ ਨੇ ਕਰਨਾ ਏ। ਮਹਾਰਾਜ ਨੂੰ ਕਹਿਣ ਲੱਗਾ, ਸਤਿਗੁਰੂ ਤੁਸੀਂ ਵਾਰ ਕਰੋ ਦੂਸਰਾ। ਪਾਤਸ਼ਾਹ ਕਹਿਣ ਲੱਗਾ, ਫਕੀਰ ਅਜੇ ਵੀ ਸ਼ਾਂਤ ਸੁਭਾਅ ਵਿੱਚ ਆ। ਮਹਾਰਾਜ ਕਹਿੰਦੇ, ਅਜੇ ਵੀ ਸਮੁੰਦਰ ਜਿਹੜਾ, ਸਾਗਰ ਜਿਹੜਾ ਸ਼ਾਂਤ ਹੈ। ਪਾਤਸ਼ਾਹ ਕਹਿਣ ਲੱਗੇ, ਅਜੇ ਨਹੀਂ, ਦੂਸਰਾ ਵਾਰ ਕਰ ਲੈ, ਦੂਜਾ ਮੌਕਾ ਤੈਨੂੰ ਦਿੰਦੇ ਆਂ। ਕਹਿਣ ਲੱਗਾ, ਮਹਾਰਾਜ ਬੜੇ ਅਣਜਾਣ ਨੇ, ਇਹਨਾਂ ਨੂੰ ਕੁਝ ਪਤਾ ਨਹੀਂ, ਮੇਰਾ ਇੱਕ ਵਾਰ ਖਾਲੀ ਚਲਿਆ ਗਿਆ, ਕੋਈ ਗੱਲ ਨਹੀਂ, ਪਰ ਦੂਜਾ ਵਾਰ ਮੈਂ ਖਾਲੀ ਨਹੀਂ ਜਾਣ ਦੇਵਾਂਗਾ। ਇਹਨੇ ਘੋੜੇ ਦਾ ਕਹਿੰਦੇ ਨੇ ਨਿਸ਼ਾਨਾ ਲਾਇਆ, ਮਹਾਰਾਜ ਦੇ ਘੋੜੇ ਦਾ। ਨੀਲਾ ਘੋੜਾ ਸੀ ਗੁਰੂ ਸਾਹਿਬ ਦੇ ਹੇਠਾਂ। ਕਹਿਣ ਲੱਗਾ, ਸੁਣਿਆ ਇਸ ਘੋੜੇ ਦੇ ਬਾਰੇ, ਬੜੀਆਂ ਬੜੀਆਂ ਵੱਡੀਆਂ ਪਹਾੜਾਂ ਜਿਹੜੀਆਂ ਨੇ ਟੱਪ ਜਾਂਦਾ ਹੈ, ਬੜਾ ਚੰਚਲ ਆ, ਬੜੀਆਂ ਛਾਲਾਂ ਮਾਰਦਾ, ਕਿਉਂ ਨਾ ਪਹਿਲਾਂ ਇਸ ਘੋੜੇ ਤੋਂ ਮਹਾਰਾਜ ਨੂੰ ਹੇਠਾਂ ਉਤਾਰਿਆ ਜਾਵੇ। ਮੇਰਾ ਦੂਜਾ ਵਾਰ ਖਾਲੀ ਨਹੀਂ ਜਾਵੇਗਾ। ਪਿਆਰਿਓ, ਇਹਨੇ ਦੂਜਾ ਤੀਰ ਖਿੱਚ ਕੇ ਗੁਰੂ ਸਾਹਿਬ ਵੱਲ ਚਲਾਇਆ। ਮਹਾਰਾਜ ਨੇ ਘੋੜੇ ਨੂੰ ਅੱਡੀ ਲਾਈ ਤੇ ਘੋੜਾ ਸਾਈਡ ਨੂੰ ਹੋ ਗਿਆ, ਦੂਜਾ ਵਾਰ ਖਾਲੀ ਚਲਿਆ ਗਿਆ। ਬੜਾ ਹੈਰਾਨ ਤੇ ਬੜਾ ਨੀਵੀਂ ਪਾ ਕੇ ਸ਼ਰਮਿੰਦਾ ਹੋਣ ਲੱਗ ਪਿਆ ਕਿ ਮੇਰਾ ਤੀਰ ਖਾਲੀ ਜਾਂਦਾ ਹੈ। ਪਰ ਪਿਆਰਿਓ, ਸਾਹਮਣੇ ਕੌਣ ਆ, ਸਮਝਦਾ ਨਹੀਂ। ਕਹਿਣ ਲੱਗਾ, ਚਲੋ ਹੁਣ ਮਹਾਰਾਜ ਨੂੰ ਕਹਿੰਦਾ, ਪਾਤਸ਼ਾਹ ਕਰੋ ਤੁਸੀਂ ਵਾਰ, ਤੁਹਾਡੀ ਵਾਰੀ। ਮਹਾਰਾਜ ਕਹਿਣ ਲੱਗੇ, ਅਜੇ ਵੀ ਫਕੀਰ ਸ਼ਾਂਤ ਹੈ। ਮਹਾਰਾਜ ਕਹਿੰਦੇ, ਅਜੇ ਵੀ ਅਸੀਂ ਸ਼ਾਂਤ ਹਾਂ। ਸਤਿਗੁਰੂ ਕਹਿਣ ਲੱਗੇ, ਮੌਕਾ ਦਿੰਦੇ ਆਂ, ਜਾ, ਤੀਸਰਾ ਮੌਕਾ ਈ, ਪਰ ਇਹ ਯਾਦ ਰੱਖੀਂ, ਇਹ ਤੋਂ ਬਾਅਦ ਨਾ ਕੋਈ ਮੌਕਾ ਨਹੀਂ ਮਿਲਣਾ, ਆਖਰੀ ਮੌਕਾ ਈ। ਮਹਾਰਾਜ ਕਹਿਣ ਲੱਗੇ, ਕਰ ਲੈ ਵਾਰ। ਕਹਿੰਦਾ, ਗੁਰੂ ਬੜਾ ਭੋਲਾ ਆ, ਇਹਨਾਂ ਨੂੰ ਜੰਗ ਦੇ ਬਾਰੇ ਕੁਝ ਪਤਾ ਹੀ ਨਹੀਂ ਕਿ ਜਿਵੇਂ ਵੀ ਮੌਕਾ ਮਿਲੇ ਤੇ ਵਾਰ ਕਰਕੇ ਦੁਸ਼ਮਣ ਨੂੰ ਮਾਰ ਲਈਦਾ ਹੈ, ਪਰ ਇਹਨਾਂ ਨੂੰ ਕੁਝ ਪਤਾ ਹੀ ਨਹੀਂ ਜੰਗ ਕਰਨ ਦਾ। ਹੁਣ ਪਿਆਰਿਓ, ਤੀਸਰੀ ਵਾਰੀ ਜਦੋਂ ਕਹਿੰਦੇ ਨੇ ਇਹਨੇ ਤੀਰ ਜਿਹੜਾ ਚਲਾਉਣ ਵਾਸਤੇ ਨਿਸ਼ਾਨਾ ਬੰਨ੍ਹਿਆ ਨਾ, ਉਹ ਨਿਸ਼ਾਨਾ ਇਹਨੇ ਸਿੱਧਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਮਰ ਕੱਸੇ ਵੱਲ ਨੂੰ ਲਾਇਆ। ਰੇਸ਼ਮੀ ਪਿਆਰਿਓ ਵਸਤਰ ਦਾ ਕੱਪੜਾ ਜਿਹੜਾ, ਰੇਸ਼ਮੀ ਕੱਪੜੇ ਦਾ ਮਹਾਰਾਜ ਸੱਚੇ ਪਾਤਸ਼ਾਹ ਨੇ ਕਮਰ ਕੱਸਾ ਕੀਤਾ ਹੋਇਆ ਹੈ। ਪਰ ਕਹਿੰਦੇ ਨੇ ਉਸ ਕਮਰ ਕੱਸੇ ਦੇ ਹੇਠਾਂ ਗੁਰੂ ਜੀ ਨੇ ਚਮੜੇ ਦੇ ਪੇਟੀ ਜਿਹੜੀ ਬੰਨ੍ਹੀ ਹੋਈ ਸੀ। ਉਹ ਜ਼ਿਆਦਾਤਰ ਕਮਰ ਕੱਸਾ ਜਾਂ ਪੇਟੀ ਤਾਂ ਬੰਨ੍ਹਦੇ ਸਨ ਕਿ ਘੋੜਾ ਜਦੋਂ ਚਲਾਈਦਾ ਨਾ, ਤੇ ਉਦੋਂ ਸਾਰਾ ਸਰੀਰ ਹਿੱਲਦਾ ਏ, ਤੇ ਸਰੀਰ ਹਿੱਲਦਿਆਂ ਪਿਆਰਿਓ ਅੰਦਰ ਪੇਟ ਦੇ ਵਿੱਚ ਕੋਈ ਗੜਬੜ ਨਾ ਹੋ ਜਾਵੇ, ਕੋਈ ਅੰਗ ਜਿਹੜਾ ਆ ਹਿੱਲ ਕੇ ਇੱਧਰ ਉੱਧਰ ਨਾ ਹੋ ਜਾਵੇ। ਇਸ ਕਰਕੇ ਕਹਿੰਦੇ ਨੇ ਕਮਰ ਕੱਸਾ ਪੇਟੀ ਜਿਹੜੀ ਲਾ ਲੈਂਦੇ ਸਨ। ਅੱਜ ਵੀ ਨਿਹੰਗ ਸਿੰਘ ਜਿਹੜੇ ਨੇ ਉਹ ਕਮਰ ਕੱਸਾ ਕਰਕੇ ਹੀ ਰੱਖਦੇ ਆ।
ਕਿਉਂ ਘੋੜਸਵਾਰੀ ਉਹ ਅੱਜ ਵੀ ਕਰਦੇ ਨੇ, ਗੁਰੂ ਕੀ ਫੌਜ ਜਿਹੜੀ ਹੈ। ਸੋ ਕਮਰ ਕੱਸਾ ਮਹਾਰਾਜ ਨੇ ਕੀਤਾ ਹੋਇਆ ਰੇਸ਼ਮੀ ਕੱਪੜੇ ਦਾ, ਪਰ ਹੇਠਾਂ ਚਮੜੇ ਦਾ ਪਿਆਰਿਓ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਨੇ ਕਮਰ ਕੱਸਾ ਕੀਤਾ, ਪੇਟੀ ਬੰਨ੍ਹੀ ਹੋਈ ਹੈ। ਇਹਨੇ ਉਸ ਪੇਟੀ ਦਾ, ਉਸ ਕਮਰ ਕੱਸੇ ਦਾ ਇਹਨੇ ਨਿਸ਼ਾਨਾ ਲਾਇਆ ਸਿੱਧਾ। ਐਤਕੀਂ ਇਹਦਾ ਨਿਸ਼ਾਨਾ ਥੋੜ੍ਹਾ ਜਿਹਾ ਜਾ ਰਿਹਾ ਹੈ ਮਹਾਰਾਜ ਵੱਲ ਨੂੰ। ਹੁਣ ਪਿਆਰਿਓ, ਜਿੱਦਾਂ ਹੀ ਉਹ ਤੀਰ ਜਿਹੜਾ ਮਹਾਰਾਜ ਦੇ ਕਮਰ ਕੱਸੇ ਦੇ ਵਿੱਚ ਲੱਗਾ, ਕੱਪੜਾ ਫਟ ਗਿਆ, ਪੇਟੀ ਦੇ ਵਿੱਚ ਲੱਗਾ, ਉਹ ਚਮੜੇ ਦੀ ਪੇਟੀ ਵੀ ਪਾੜ ਕੇ ਗਾਂਹ ਲੰਘ ਗਿਆ ਤੀਰ। ਤੇ ਥੋੜ੍ਹਾ ਜਿਹਾ ਨੋਕ ਜਿਹੜੀ ਚੁੰਚ ਜਿਹਨੂੰ ਕਹਿੰਦੇ ਆ, ਉਹ ਗੁਰੂ ਸਾਹਿਬ ਦੇ ਅੰਗਾਂ ਨੂੰ ਛੋਹੀ, ਸਰੀਰ ਨੂੰ ਛੋਹੀ ਹੈ। ਤੇ ਮਹਾਰਾਜ ਨੇ ਆਖਿਆ, "ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ।" ਇਹ ਗੁਰੂ ਸਾਹਿਬ ਦੇ ਆਪਣੇ ਬਚਨ ਨੇ। ਮਹਾਰਾਜ ਕਹਿੰਦੇ ਨੇ, ਫਕੀਰ ਸ਼ਾਂਤ ਸੀ, ਸਮੁੰਦਰ ਸਾਗਰ ਸ਼ਾਂਤ ਸੀ, ਪਰ ਪਾਤਸ਼ਾਹ ਕਹਿੰਦੇ ਜਦ ਇਹ ਸਾਗਰ ਸ਼ਾਂਤ ਆ ਤੇ ਬੜਾ ਚੰਗਾ ਲੱਗਦਾ ਹੈ, ਪਰ ਜਦੋਂ ਇਹਦੇ ਵਿੱਚੋਂ ਲਹਿਰਾਂ ਉੱਠਦੀਆਂ ਨੇ ਤੇ ਬੜੀ ਤਬਾਹੀ ਮਚਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਹੁਣ ਤਿੰਨ ਵਾਰ ਤੈਨੂੰ ਦਿੱਤੇ ਨੇ। ਮਹਾਰਾਜ ਕਹਿਣ ਲੱਗੇ, ਹਰੀ ਚੰਦ ਤਿਆਰ ਹੋ ਜਾ ਸਾਡੇ ਵਾਰ ਦੇ ਵਾਸਤੇ। ਮਹਾਰਾਜ ਕਹਿਣ ਲੱਗੇ, ਫਕੀਰ ਨੂੰ ਤੂੰ ਸ਼ਾਂਤ ਸੁਭਾਅ ਨੂੰ, ਮਹਾਰਾਜ ਕਹਿੰਦੇ ਨੇ, ਹੁਣ ਵੀਰ ਰਸ ਵਿੱਚ ਲੈ ਆਂਦਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਭੱਥੇ ਵਿੱਚੋਂ ਤੀਰ ਕੱਢਿਆ ਤੇ ਪਿਆਰਿਓ ਕਹਿੰਦੇ ਨੇ, ਇਹਨੂੰ ਆਪਣੇ ਆਪ ਤੇ ਯਕੀਨ ਸੀ ਕਿ ਮੇਰੇ ਕਿੱਥੇ ਮਹਾਰਾਜ ਤੀਰ ਮਾਰਨਗੇ, ਲੋਹੇ ਦੇ ਨਾਲ ਮੈਂ ਢੱਕਿਆ ਹੋਇਆ ਵਾਂ। ਪਰ ਨੱਕ ਦੇ ਕੋਲ ਪਿਆਰਿਓ ਕਹਿੰਦੇ ਨੇ ਇਹਦੇ ਖਾਲੀ ਸੀ ਜਗ੍ਹਾ। ਉੱਥੇ ਗੁਰੂ ਸਾਹਿਬ ਨੇ ਨੱਕ ਦਾ ਨਿਸ਼ਾਨਾ ਸਿੱਧ ਖਿੱਚ ਕੇ ਮਹਾਰਾਜ ਨੇ ਤੀਰ ਜਦੋਂ ਚਲਾਇਆ ਤੇ ਪਿਆਰਿਓ ਕਹਿੰਦੇ ਨੇ ਇਹਦੇ ਸਿੱਧਾ ਹੀ ਮੂੰਹ ਦੇ ਜਿਹੜਾ ਨੱਕ ਜਿਹੜਾ ਇਹਦੇ ਕੋਲੋਂ ਦੀ ਲੰਘ ਕੇ ਇਹਨੂੰ ਪਾਰ ਹੋ ਗਿਆ, ਨੱਕ ਦੇ ਵਿੱਚ ਵੱਜਾ ਜਦੋਂ, ਤੇ ਹਰੀ ਚੰਦ ਜਿਹੜਾ ਏ ਪਿਆਰਿਓ ਜ਼ਮੀਨ ਤੇ ਡਿੱਗ ਪਿਆ ਘੋੜੇ ਤੋਂ, ਤੇ ਨਾਲ ਹੀ ਇਹਦੇ ਪ੍ਰਾਣ ਨਿਕਲ ਗਏ। ਜਿੱਦਾਂ ਹੀ ਪ੍ਰਾਣ ਨਿਕਲੇ ਨੇ ਤੇ ਪਿਆਰਿਓ ਸਾਰਾ ਜਿਹੜੀ ਇਹਦੀ ਫੌਜ ਸੀ, ਉਹ ਜਿਹੜੇ ਜਿੰਨੇ ਵੀ ਬਾਕੀ ਜਰਨੈਲ ਬਚੇ ਸਨ, ਵੇਖਦਿਆਂ ਸਾਰ ਮੈਦਾਨ ਛੱਡ ਕੇ ਦੌੜਨਾ ਸ਼ੁਰੂ ਕਰ ਦਿੱਤਾ। ਇੱਦਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜਿੱਤ ਹੋਈ। ਪਰ ਇੱਕ ਕਿਰਪਾਲ ਦਾਸ ਮਹੰਤ ਜਿਹੜੇ ਨੇ, ਜਿਹਨੂੰ ਮਹਾਰਾਜ ਨੇ ਆਖਿਆ ਸੀ ਜੜ੍ਹ ਰਹਿ ਗਈ ਤੇ ਸਭ ਕੁਝ ਬਚ ਗਿਆ, ਕਹਿੰਦੇ ਨੇ ਉਹਨੇ ਵੀ ਪਿਆਰਿਓ ਕੁਤਕਾ ਸੀ ਉਹਦੇ ਕੋਲ, ਉਹ ਡੰਡਾ ਹੁੰਦਾ ਇੱਕ ਪਾਸਿਓਂ ਮੋਟਾ, ਇੱਕ ਪਾਸਿਓਂ ਪਤਲਾ, ਜਿਹਦੇ ਨਾਲ ਜਿਵੇਂ ਆਪਾਂ ਸਰਦਾਈ ਜਦੋਂ ਬਣਾਉਂਦੇ ਆ ਤੇ ਉਹ ਹੁੰਦਾ ਆ ਡੰਡਾ ਜਿਹੜਾ ਇੱਕ ਪਾਸਿਓਂ ਥੱਲਿਓਂ ਜਿਹੜਾ ਮੋਟਾ ਹੁੰਦਾ। ਹੁਣ ਪਿਆਰਿਓ ਉਹ ਜਿਹੜਾ ਡੰਡਾ ਜਿਹੜਾ ਇਹਦੇ ਕੋਲ ਸੀ, ਤੇ ਕਹਿੰਦੇ ਨੇ ਇਹਨੇ ਵੀ ਘੋੜੇ ਦੇ ਉੱਪਰ ਪਿਆਰਿਓ ਖੜ੍ਹਿਆਂ ਹੋ ਕੇ ਆਪਣੇ ਆਸਣ ਤੋਂ ਬੜੇ ਜ਼ੋਰ ਦੇ ਨਾਲ ਦੋਨਾਂ ਹੱਥਾਂ ਦੇ ਨਾਲ ਜਦੋਂ ਸਿਰਾਂ ਦੇ ਵਿੱਚ ਮਾਰਦਾ ਸੀ ਦੁਸ਼ਮਣਾਂ ਦੇ, ਤੇ ਮਿੱਝ ਕੱਢ ਦਿੰਦਾ ਸੀ। ਸੰਗੋ ਸ਼ਾਹ ਸ਼ਹੀਦ ਹੋਇਆ। ਹੁਣ ਇੱਥੇ ਮੈਦਾਨ ਜਿਹੜਾ ਹੈ ਪਿਆਰੇ, ਦੁਸ਼ਮਣ ਸਾਰੇ ਬਾਕੀ ਦੇ ਦੌੜ ਗਏ, ਜੰਗ ਜਿਹੜੀ ਬੰਦ ਹੋ ਗਈ ਤੇ ਗੁਰੂ ਸਾਹਿਬ ਜੀ ਦੀ ਫਤਿਹ ਹੋਈ ਹੈ। ਮੈਦਾਨ ਜਿਹੜਾ ਜੰਗ ਦਾ, ਭੰਗਾਣੀ ਦਾ ਯੁੱਧ ਜਿਹੜਾ ਜਿੱਤਿਆ ਗਿਆ। ਹੁਣ ਜਿੰਨੇ ਵੀ ਮੈਦਾਨ ਦੇ ਵਿੱਚ ਸਿੱਖ ਗੁਰੂ ਦੇ ਪਿਆਰੇ ਜਿਹੜੇ ਸ਼ਹਾਦਤਾਂ ਦਾ ਜਿਨ੍ਹਾਂ ਨੇ ਜਾਮ ਪੀਤਾ ਹੈ, ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਨੂੰ ਸਭ ਦਫਨਾਇਆ ਗਿਆ। ਫਿਰ ਨਾਲ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਸਿੱਖ ਜਿੰਨੇ ਵੀ ਸ਼ਹੀਦ ਹੋਏ ਨੇ, ਉਹਨਾਂ ਦਾ ਸੰਸਕਾਰ ਕੀਤਾ ਗਿਆ। ਫਿਰ ਪਿਆਰਿਓ, ਇੱਥੇ ਸਾਰੇ ਸਾਂਭ ਸੰਭਾਲ ਕਰਕੇ ਗੁਰੂ ਸਾਹਿਬ ਨੇ ਸੰਗੋ ਸ਼ਾਹ ਨੂੰ ਵੀ ਸਤਿਕਾਰਿਆ। ਮਹਾਰਾਜ ਕਹਿਣ ਲੱਗੇ, ਸ਼ਾਹ ਸੰਗਰਾਮ, ਯੁੱਧ ਦਾ ਨਾਇਕ, ਸੰਗਰਾਮ ਦਾ ਮਹਾਰਾਜ ਕਹਿੰਦੇ ਤੂੰ ਨਾਇਕ ਆ। ਸ਼ਾਹ ਸੰਗਰਾਮ ਕਹਿ ਕੇ ਗੁਰੂ ਸਾਹਿਬ ਨੇ ਉਹਨਾਂ ਨੂੰ ਸਤਿਕਾਰਿਆ। ਸਾਰਿਆਂ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੇ ਸਨੇਹ ਕੀਤਾ। ਪਾਤਸ਼ਾਹ ਜੀ ਨੇ ਫਿਰ ਗੁਰੂ ਪਿਆਰਿਓ ਇੱਥੋਂ ਸਾਰੀ ਸੰਭਾਲ ਕਰਦਿਆਂ ਵਾਪਸ ਆਉਣਾ ਕੀਤਾ ਪਾਉਂਟਾ ਸਾਹਿਬ। ਇੱਥੇ ਆਣ ਕੇ ਕਹਿੰਦੇ ਨੇ ਫਿਰ ਪਿਆਰਿਓ, ਜੋ ਅਖੰਡ ਪਾਠ ਸਾਹਿਬ ਮਰਿਆਦਾ ਸੀ ਜਿਹੜੀ ਕਿ ਮ੍ਰਿਤਕ ਤੋਂ ਬਾਅਦਾਂ, ਮੌਤ ਤੋਂ ਬਾਅਦਾਂ, ਇੱਦਾਂ ਕਹਿ ਲਓ ਸ਼ਹਾਦਤ ਤੋਂ ਬਾਅਦਾਂ ਉਹਨਾਂ ਦਾ ਪਿਆਰਿਓ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਸਾਰਿਆਂ ਦਾ। ਫਿਰ ਗੁਰੂ ਦੀ ਕਿਰਪਾ ਦੇ ਨਾਲ ਕੁਝ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਆਸਾ ਦੀ ਵਾਰ ਪੜ੍ਹੀ ਗਈ ਹੈ, ਪ੍ਰਸਾਦ ਵਰਤਾਇਆ ਗਿਆ। ਪੀਰ ਬੁੱਧੂ ਸ਼ਾਹ ਦੇ ਮੁਰੀਦ ਜਿਹੜੇ ਸਨ, ਉਹਨਾਂ ਨੂੰ ਮਹਾਰਾਜ ਨੇ 5000 ਜਿਹੜਾ ਪਿਆਰ ਉਸ ਸਮੇਂ ਦਾ, ਉਦੋਂ ਪਾਤਸ਼ਾਹ ਜੀ ਨੇ ਖਜ਼ਾਨਾ ਬਖਸ਼ਿਆ ਤੇ ਮਹਾਰਾਜ ਨੇ ਆਖਿਆ ਇਹ ਪ੍ਰਸਾਦ ਵਾਸਤੇ, ਉਹਨਾਂ ਨੂੰ ਇਨਾਮ ਦਿੱਤਾ। ਤੇ ਪਿਆਰਿਓ, ਸ਼ਹੀਦ ਜਿਹੜੇ ਨੇ ਉਹਨਾਂ ਨੂੰ ਗੁਰੂ ਸਾਹਿਬ ਨੇ ਸਨਮਾਨਿਆ, ਬੜਾ ਸਤਿਕਾਰ ਦਿੱਤਾ, ਉਹਨਾਂ ਦਾ ਦਰਦ ਜਿਹੜਾ ਵੰਡਾਇਆ। ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਸਾਰਿਆਂ ਦਾ ਜਿੰਨਾ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਹੋ ਸਕਿਆ, ਸਤਿਗੁਰੂ ਪਾਤਸ਼ਾਹ ਨੇ ਵੱਧ ਤੋਂ ਵੱਧ ਗੁਰੂ ਪਿਆਰੇ ਉਹਨਾਂ ਸਾਰਿਆਂ ਦਾ ਸਤਿਕਾਰ ਕੀਤਾ। ਜਿਹੜੇ ਤਿੰਨ ਭੂਆ ਦੇ ਪੁੱਤਰ ਸਨ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਸਰੋਪਾਉ ਦਿੱਤੇ, ਬਾਕੀ ਦੇ ਜਿਹੜੇ ਸਿੰਘ ਸਨ ਉਹਨਾਂ ਨੂੰ ਸਤਿਕਾਰਿਆ। ਜਿਹੜਾ ਦਇਆ ਰਾਮ ਬ੍ਰਾਹਮਣ ਸੀ, ਉਹਦੇ ਤੇ ਵੀ ਕਿਰਪਾ ਕੀਤੀ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ। ਇੱਦਾਂ ਗੁਰੂ ਸਾਹਿਬ ਨੇ ਇਹ ਜਦੋਂ ਜੰਗ ਜਿੱਤੀ, ਜੰਗ ਜਿੱਤਣ ਤੋਂ ਬਾਅਦ ਰੌਲਾ ਨਹੀਂ ਪਾਇਆ, ਗੁਰੂ ਕੇ ਸਿੰਘਾਂ ਨੇ ਰੌਲਾ ਨਹੀਂ ਪਾਇਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਆਖਿਆ, ਪਾਤਸ਼ਾਹ ਤੁਹਾਡੀ ਜਿੱਤ ਹੋ ਗਈ, ਤੁਹਾਡੀ ਕਿਰਪਾ ਹੋਈ ਹੈ, ਤੁਹਾਡੀ ਰਹਿਮਤ ਵਰਤ ਗਈ। ਮਹਾਰਾਜ ਕਹਿਣ ਲੱਗੇ, ਭਇਓ ਜੀਤ ਮੇਰੀ, ਕਿਰਪਾ ਅਕਾਲ ਕੇਰੀ। ਮਹਾਰਾਜ ਕਹਿੰਦੇ ਮੇਰੀ ਜਿੱਤ ਤੇ ਹੋਈ, ਪਰ ਇਹ ਅਕਾਲ ਪੁਰਖ ਦੀ ਕਿਰਪਾ ਦੇ ਨਾਲ। ਇੱਥੇ ਸਾਨੂੰ ਗੁਰੂ ਸਾਹਿਬ ਸਿਖਾਉਂਦੇ ਪਏ ਨੇ ਕਿ ਕਦੇ ਵੀ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਤੈਨੂੰ ਕੋਈ ਪਦਵੀ ਮਿਲਦੀ ਹੈ, ਕੋਈ ਜਿੱਤ ਮਿਲਦੀ ਹੈ, ਕਦੇ ਵੀ ਇਹ ਨਾ ਕਵੀਂ ਕਿ ਮੈਂ ਮਿਹਨਤ ਕੀਤੀ ਤਾਂ ਮਿਲਿਆ। ਮਹਾਰਾਜ ਕਹਿੰਦੇ ਨੇ ਸਦਾ ਇਹ ਆਖ ਅਕਾਲ ਪੁਰਖ ਦੀ ਕਿਰਪਾ ਹੋਈ ਹੈ, ਉਸ ਵਾਹਿਗੁਰੂ ਪਰਮੇਸ਼ਵਰ ਦੀ ਕਿਰਪਾ ਵਰਤੀ ਹੈ। ਤਾਂ ਹੀ ਸਿੱਖ ਜਦੋਂ ਘਰ ਚੋਂ ਨਿਕਲਦਾ ਤੇ ਨਿਕਲਦਿਆਂ ਨਿਕਲਦਿਆਂ ਸਾਰ ਹੀ ਕਹਿੰਦਾ, ਮਾਲਕ ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਘਰ ਦੇ ਵਿੱਚ ਤੇ ਬਾਹਰ ਤੇਰਾ ਭਰਵਾਸਾ, ਤੇਰੀ ਓਟ ਤੇਰਾ ਆਸਰਾ ਏ। ਸੋ ਕਦਮ ਕਦਮ ਚੱਲਦਿਆਂ ਗੁਰਸਿੱਖ ਜਿਹੜਾ ਉੱਥੇ ਗੁਰੂ ਗੁਰੂ ਕਰਦਾ, ਗੁਰੂ ਨੂੰ ਯਾਦ ਕਰਦਾ ਏ। ਇਹ ਸਾਰੀਆਂ ਸਿੱਖਿਆਵਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤੀਆਂ ਨੇ। ਤੇ ਮੈਂ ਇਹ ਬੇਨਤੀ ਕਰਾਂਗਾ ਪਿਆਰਿਓ ਕਿ ਕਦੇ ਵੀ ਜੰਗ ਵੱਲੋਂ ਪਹਿਲ ਨਹੀਂ ਗੁਰੂ ਸਾਹਿਬ ਵੱਲੋਂ ਹੋਈ ਕਦੇ ਵੀ। ਹਮੇਸ਼ਾ ਹੀ ਮਹਾਰਾਜ ਨੂੰ ਘੇਰਾ ਪਾਇਆ ਗਿਆ, ਹਮੇਸ਼ਾ ਹੀ ਗੁਰੂ ਸਾਹਿਬ ਨੂੰ ਘੇਰਿਆ ਗਿਆ।
ਕਿਉਂ? ਕਿਉਂਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਚਾਹੁੰਦੇ ਨਹੀਂ ਸਨ ਕਿ ਜੰਗਾਂ ਹੋਣ, ਪਰ ਜੇਕਰ ਕੋਈ ਚੜ੍ਹ ਕੇ ਆ ਜਾਵੇ, ਚੜ੍ਹਾਈ ਕਰਕੇ ਆ ਜਾਵੇ, ਤੇ ਮਹਾਰਾਜ ਕਹਿੰਦੇ ਨੇ ਫਿਰ ਉਹਦਾ ਸਾਹਮਣਾ ਕਰਨਾ। ਮਹਾਰਾਜ ਕਹਿੰਦੇ ਨੇ ਪਹਿਲਾਂ ਤੇ ਯਤਨ ਕਰਨਾ ਚਾਹੀਦਾ ਕਿ ਉਹਨਾਂ ਨੂੰ ਮਨਾਇਆ ਜਾਵੇ ਹੱਥ ਜੋੜ ਕੇ, ਜੇਕਰ ਮੰਨਦੇ ਆ ਤਾਂ ਠੀਕ ਹੈ, ਲਾਲਚ ਦੇ ਲਓ, ਜਿਵੇਂ ਮੰਨਦੇ ਨੇ, ਜੰਗ ਰੁਕਦੀ ਆ, ਰੋਕੋ। ਪਰ ਅਖੀਰ ਜਦੋਂ ਗੁਰੂ ਸਾਹਿਬ ਕਹਿੰਦੇ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਂਦੇ ਨੇ, ਫਿਰ ਮਹਾਰਾਜ ਕਹਿੰਦੇ ਹਥਿਆਰ ਚੁੱਕਣਾ, ਧਰਮ ਜਿਹੜਾ ਆ ਉਹ ਸਾਨੂੰ ਇਹ ਸਿਖਾਉਂਦਾ ਹੈ, ਹਥਿਆਰ ਚੁੱਕਣਾ ਉਦੋਂ ਜ਼ਰੂਰੀ ਹੈ। ਸੋ ਗੁਰੂ ਜੀ ਕਿਰਪਾ ਕਰਨ ਪਿਆਰਿਓ, ਸਮਾਂ ਮਿਲਿਆ ਤੇ ਆਪਾਂ ਕੱਲ੍ਹ ਨੂੰ ਵਿਚਾਰ ਕਰਨੇ ਆ ਕਿ ਪੀਰ ਬੁੱਧੂ ਸ਼ਾਹ, ਉਹਦੇ ਤੇ ਗੁਰੂ ਸਾਹਿਬ ਨੇ ਰਹਿਮਤਾਂ ਵਰਤਾਈਆਂ, ਕਿਉਂਕਿ ਬੇਸ਼ੱਕ ਉਹਦੇ ਜੰਗ ਦੇ ਮੈਦਾਨ ਦੇ ਵਿੱਚ ਪੀਰ ਬੁੱਧੂ ਸ਼ਾਹ ਦੇ ਪੁੱਤ ਸ਼ਹੀਦ ਹੁੰਦੇ ਨੇ, ਪਰ ਉਹ ਦਿਲ ਨਹੀਂ ਹਾਰਦਾ, ਦਿਲ ਨਹੀਂ ਛੱਡਦਾ, ਕਿਉਂਕਿ ਉਹਨੂੰ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਗਿਆਨ ਬਖਸ਼ਿਆ ਹੋਇਆ। ਸੋ ਪਿਆਰੇ, ਜਿੰਨੀ ਕੁ ਗੁਰੂ ਸਾਹਿਬ ਨੇ ਸੁਮੱਤ ਬਖਸ਼ੀ ਹੈ, ਇਤਿਹਾਸ ਦੀ ਵਿਚਾਰ ਆਪ ਜੀ ਦੇ ਨਾਲ ਸਾਂਝ ਪਾਉਣ ਦਾ ਮੈਂ ਯਤਨ ਕੀਤਾ। ਕੱਲ੍ਹ ਨੂੰ ਸਤਿਗੁਰਾਂ ਦੀ ਦਇਆ ਹੋਈ ਤੇ ਆਪਾਂ ਅਗਲੀ ਵਿਚਾਰ ਦੇ ਨਾਲ ਜੁੜਾਂਗੇ। ਭੁੱਲਾਂ ਚੁੱਕਾਂ ਦੀ।